ਬਾਈ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਜੀ, ਜਿਹੜਾ ਤੁਸੀਂ ਬਿਜ਼ਨਸ ਸਟਾਰਟ ਕੀਤਾ ਹਨਾ, ਤੇ ਉਹ ਕਿਹੜੇ ਸੰਨ ਦੇ ਵਿੱਚ ਸਟਾਰਟ ਕੀਤਾ ਸੀਗਾ ਜੀ?
ਹਾਂਜੀ।
ਨਹੀਂ, ਤੁਸੀਂ ਬਾਈ ਜੀ ਜਦੋਂ ਸਟਾਰਟ ਕੀਤਾ ਸੀ ਫਿਰ ਇਹ ਲੋਨ ਵਗੈਰਾ ਤੇ ਕੀਤਾ ਸੀ ਕਿ ਸਿੱਧਾ ਡਾਇਰੈਕਟ?
ਜਦੋਂ
ਜਿਵੇਂ ਹੁਣ ਆਪਾਂ ਨੂੰ ਤਾਂ ਨੁਕਸਾਨ ਪਹੁੰਚਿਆ ਹੀ ਪਹੁੰਚਿਆ ਜੀ ਸਟਾਰਟਿੰਗ ਦੇ ਵਿੱਚ।
ਹਾਂਜੀ
ਕਈ ਵਾਰੀ ਕੋਈ ਵੀਰ ਐਵੇਂ ਹੁੰਦੇ ਆ ਕਿ ਮੱਧ ਵਰਗੀ ਪਰਿਵਾਰ ਚੋਂ ਹੁੰਦੇ ਆ ਹਨਾ, ਹੋਰ ਜਿਹੜੀਆਂ ਸਿਖਲਾਈ ਕੇਂਦਰ ਆ ਨਾ, ਉੱਥੋਂ ਵੀ ਹਜੇ ਵੀ ਤੁਸੀਂ ਸਿੱਖਦੇ ਆ ਰਹੇ ਹੋ।
ਹਾਂਜੀ ਹਾਂਜੀ। ਗੱਲ ਕਰਾਂ ਮੈਂ, ਜਿਵੇਂ ਕਿ ਆਪਣਾ 18ਵਾਂ ਬੈਚ ਹੋ ਰਿਹਾ ਹੈਗਾ ਸਤੰਬਰ ਦੇ ਵਿੱਚ 6, 7 ਤੇ 8 ਤਰੀਕ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਹਾਂ ਹਰਿਆਣੇ ਦੇ ਵਿੱਚ। ਹਰਿਆਣੇ 'ਚ ਇੱਕ ਪਿੰਡ ਹੈ ਜੀ ਤਾਰੂਆਣਾ। ਤਾਰੂਆਣਾ ਨੂੰ ਮੰਡੀ ਕਾਲੇ ਵਾਲੀ ਲੱਗਦੀ ਹੈ, ਜ਼ਿਲ੍ਹਾ ਸਰਸਾ ਲੱਗਦਾ ਜੀ। ਇੱਥੇ ਅਸੀਂ ਤੁਹਾਨੂੰ ਦੋ ਵੀਰਾਂ ਨਾਲ ਗੱਲਬਾਤ ਕਰਾਵਾਂਗੇ, ਤੁਹਾਨੂੰ ਵੀਰਾਂ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਇੱਕ ਬਿਜ਼ਨਸ ਸਟਾਰਟ ਕੀਤਾ ਸੀ ਛੋਟੇ ਲੈਵਲ ਤੋਂ ਤੇ ਅੱਜ ਬਾਈਆਂ ਦਾ ਬਿਜ਼ਨਸ ਟੌਪ ਤੇ ਹੈ ਜੀ ਹਨਾ। ਆਪਾਂ ਬਾਈਆਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਕੀ ਕੀ ਸਟੱਡੀ ਕੀਤੀ ਸੀਗੀ ਤੇ ਉਹਨਾਂ ਬਾਈਆਂ ਨੇ ਜਿਹੜਾ ਬਿਜ਼ਨਸ ਸਟਾਰਟ ਕੀਤਾ ਜੀ ਕਿਹੜੇ ਸੰਨ ਦੇ ਵਿੱਚ ਸਟਾਰਟ ਕੀਤਾ ਤੇ ਉਸ ਬਿਜ਼ਨਸ ਦੇ ਵਿੱਚ ਕੀ ਘਾਟੇ ਆਏ ਤੇ ਕੀ ਵਾਧੇ ਆਏ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਜੀ, ਜਿਹੜਾ ਤੁਸੀਂ ਬਿਜ਼ਨਸ ਸਟਾਰਟ ਕੀਤਾ ਹਨਾ, ਤੇ ਉਹ ਕਿਹੜੇ ਸੰਨ ਦੇ ਵਿੱਚ ਸਟਾਰਟ ਕੀਤਾ ਸੀਗਾ ਜੀ?
ਹਾਂਜੀ, ਅਸੀਂ ਜੀ ਇਹ ਗੋਟ ਫਾਰਮਿੰਗ ਦਾ ਬਿਜ਼ਨਸ 2017 ਦੇ ਵਿੱਚ ਸਟਾਰਟਿੰਗ ਕੀਤਾ ਸੀਗਾ ਤੇ ਅਸੀਂ CIRG Mathura, ਜਿੱਥੇ ਕਿ ਯੂਪੀ ਦੇ ਵਿੱਚ ਬੱਕਰੀ ਅਨੁਸੰਧਾਨ ਕੇਂਦਰ ਹੈ, 2016 ਦੇ ਵਿੱਚ, ਨਵੰਬਰ 2016 ਦੇ ਵਿੱਚ ਅਸੀਂ ਟ੍ਰੇਨਿੰਗ ਲੈ ਕੇ ਤੇ ਇਹ 2017 ਦੇ ਵਿੱਚ ਫਰਵਰੀ ਦੇ ਵਿੱਚ ਅਸੀਂ ਆਪਣਾ ਕੰਮ ਸਟਾਰਟ ਕੀਤਾ ਸੀਗਾ ਇਹ ਇੱਥੇ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਹਾਂਜੀ
ਸਭ ਤੋਂ ਪਹਿਲਾਂ ਬਾਈ ਜੀ ਤੁਸੀਂ ਜਿਹੜਾ ਆਪਦਾ ਕੰਮ ਸਟਾਰਟ ਕੀਤਾ ਇੱਥੇ ਕੀਤਾ ਜੀ?
ਹਾਂਜੀ, ਇੱਥੇ ਕੀਤਾ ਹੈ ਆਪਣਾ ਤਾਰੂਆਣਾ ਪਿੰਡ, ਜ਼ਿਲ੍ਹਾ ਸਰਸਾ, ਨੀਅਰ ਇਹ ਕਾਲਿਆਂ ਵਾਲੀ ਮੰਡੀ ਦੇ ਹੈ ਜਿਹੜਾ ਆਪਣਾ ਪਿੰਡ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ ਤੁਹਾਡੇ ਮਨ ਦੇ ਵਿੱਚ ਕਿਵੇਂ ਇਹ ਆਇਆ ਕਿ ਆਪਾਂ ਤੁਹਾਨੂੰ ਨਹੀਂ, ਜਿਵੇਂ ਕਈ ਵਾਰੀ ਐਵੇਂ ਹੁੰਦਾ ਬਾਈ ਆਪਣੇ ਪਿੰਡਾਂ ਦੇ ਵਿੱਚ ਨਾ ਆਮ ਹੀ ਹੁੰਦਾ ਕਿ ਜਿਹੜਾ ਬੱਕਰੀ ਪਾਲਣ ਨੂੰ ਹੁਣ ਤਾਂ ਜਿਵੇਂ ਟੌਪ ਲੈਵਲ ਤੇ ਹੈ, ਪਰ ਉਦੋਂ ਪਹਿਲਾਂ ਕੀ ਹੈ ਜੀ ਬੱਕਰੀ ਪਾਲਣ ਨੂੰ ਘਟੀਆ ਆਪਣਾ ਕੰਮ ਸਮਝਿਆ ਜਾਂਦਾ ਸੀ ਲੋਕਾਂ ਦੁਆਰਾ ਹਨਾ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਕੋਈ ਵੀਰ ਇੱਕ ਬੱਕਰੀ ਵੀ ਰੱਖ ਲੈਂਦਾ ਸੀ, ਕਹਿੰਦੇ ਸੀ ਯਾਰ ਇਹ ਪੜ੍ਹੇ ਲਿਖੇ ਲੋਕ ਹੋ ਕੇ ਕਿਹੜੇ ਕੰਮ 'ਚ ਪੈ ਗਏ।
ਹੂੰ ਹੂੰ ਹਾਂ
ਤੇ ਤੁਸੀਂ ਬਾਈ ਜੀ ਕੋਈ ਸਟੱਡੀ ਵਗੈਰਾ ਕੀਤੀ ਹੈ ਜੀ?
ਹਾਂਜੀ, ਮੇਰੀ ਕੁਆਲੀਫਿਕੇਸ਼ਨ MSc agriculture ਸੀਗੀ ਤੇ ਮੇਰੇ ਜਿਹੜੇ ਪਾਰਟਨਰ ਹੈ ਸੰਦੀਪ ਸਿੰਘ, ਉਹਨਾਂ ਦੀ ਮਤਲਬ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੈ, ਨਾਲ ਉਹਨਾਂ ਨੇ ਮਤਲਬ ਕੰਪਿਊਟਰ ਸੌਫਟਵੇਅਰ ਇੰਜੀਨੀਅਰਿੰਗ ਦਾ ਮਤਲਬ ਡਿਪਲੋਮਾ ਕੀਤਾ ਹੋਇਆ।
ਠੀਕ ਹੈ ਜੀ, ਹਾਂਜੀ, ਡਿਪਲੋਮਾ ਕੀਤਾ, ਠੀਕ ਹੈ ਜੀ,
ਤੇ ਅਸੀਂ ਦੋਨਾਂ ਨੇ ਪਾਰਟਨਰ ਨੇ ਨਾ ਬੈਠੇ ਬੈਠੇ ਵੀ ਸਲਾਹ ਕੀਤੀ, ਕਿਉਂਕਿ ਅੱਜ ਕੱਲ੍ਹ ਦੇਖੀਏ ਵੀ ਮਤਲਬ ਜੌਬ ਵਗੈਰਾ, ਗੌਰਮੈਂਟ ਜੌਬ ਦੇਖੀਏ ਤਾਂ ਬਹੁਤ ਕੰਪੀਟੀਸ਼ਨ ਹੈ।
ਠੀਕ ਹੈ ਜੀ, ਹਾਂਜੀ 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 ਹਾਂਜੀ,
ਤਾਂ ਅਸੀਂ ਬੈਠਿਆਂ ਨੇ ਰਾਏ ਕੀਤੀ ਕਿ ਕਿਉਂ ਨਾ ਆਪਾਂ ਖੇਤੀਬਾੜੀ, ਆਪਣੇ ਦੇਖੋ ਜੱਦੀ ਪੁਸ਼ਤੀ ਕੰਮ ਹੈਗਾ, ਤੇ ਅਸੀਂ ਮਤਲਬ ਕੰਮ ਕਰੀਏ ਇਹਦੇ ਨਾਲ ਮਿਲਦਾ ਜੁਲਦਾ ਕੋਈ ਸਹਾਇਕ ਚੋ ਧੰਦਾ।
ਹੂੰ ਹੂੰ, ਬਿਲਕੁਲ ਜੀ, ਮਿਲਦਾ ਜੁਲਦਾ, ਠੀਕ ਹੈ ਜੀ,
ਤਾਂ ਅਸੀਂ ਇਹਦੇ ਬਾਰੇ ਮਤਲਬ ਨੈੱਟ ਤੇ ਸਰਚ ਕੀਤਾ ਤੇ ਅਸੀਂ ਟ੍ਰੇਨਿੰਗ ਲੈਣ ਲਈ CIRG Mathura ਚਲੇ ਗਏ।
ਹਾਂਜੀ,
ਸਾਨੂੰ ਉੱਥੋਂ ਦੀ ਰੈਫਰੈਂਸ ਨਿਕਲ ਕੇ ਆਈ, ਤਾਂ ਉੱਥੋਂ ਅਸੀਂ 8 ਦਿਨਾਂ ਦੀ ਟ੍ਰੇਨਿੰਗ ਲੈ ਕੇ ਤੇ ਦੋਨੇ ਪਾਰਟਨਰਾਂ ਨੇ ਮਤਲਬ ਇਹ ਕੰਮ ਸ਼ੁਰੂ ਕੀਤਾ ਸੀਗਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਕੁਆਲੀਫਿਕੇਸ਼ਨ ਵੱਲੋਂ ਮਤਲਬ ਅਸੀਂ ਮਤਲਬ ਬਹੁਤ ਪੜ੍ਹੇ ਲਿਖੇ ਸੀਗੇ, ਪਰ ਕੰਮ ਕੋਲੇ ਹੈ ਨਹੀਂ ਸੀਗਾ ਕੋਈ।
ਠੀਕ ਹੈ ਜੀ, ਕੰਮ ਕੋਲੇ ਹੈ ਨਹੀਂ ਸੀਗਾ ਜੀ,
ਤੇ ਫਿਰ ਅਸੀਂ ਸਟਾਰਟਿੰਗ ਦੇ ਵਿੱਚ ਇਹ ਆਪਣਾ ਬੀਟਲ ਬੱਕਰੀ ਤੋਂ, ਜਿਹੜੀ ਕਿ ਪੰਜਾਬ ਦੀ ਨਸਲ ਹੈ, ਇਸ ਤੋਂ ਆਪਣਾ ਕੰਮ ਸ਼ੁਰੂ ਕੀਤਾ ਸੀਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਈ ਜੀ ਐਵੇਂ ਹੁੰਦਾ ਨਾ ਕਿ ਜਿਵੇਂ ਹੁਣ ਆਪਾਂ ਜਿਹੜਾ ਮੇਰਾ ਸਵਾਲ ਹੈ ਜੀ ਕਿ ਤੁਸੀਂ ਇੰਨੇ ਪੜ੍ਹੇ ਲਿਖੇ ਹੋ, ਤੁਹਾਨੂੰ ਇਹਨਾਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਜੀ?
ਹਾਂਜੀ,
ਤੁਸੀਂ ਪੜ੍ਹੇ ਲਿਖੇ ਹੋ ਕੇ ਜਿਹੜੀਆਂ ਹੁਣ ਚਾਹੇ ਬੀਟਲ ਆ ਜੀ, ਚਾਹੇ ਦੇਸੀ ਬੱਕਰੀ ਹੈ ਨਾ, ਕਿਹੜੇ ਪਾਸੇ ਪੈ ਗਏ ਜੀ ਤੁਸੀਂ?
ਹਾਂ ਹਾਂ। ਦੇਖੋ, ਪਹਿਲਾਂ ਸਾਨੂੰ ਵੀ ਜਿਵੇਂ ਤੁਹਾਡਾ ਸਵਾਲ ਸੀਗਾ, ਬਹੁਤ ਲੋਕਾਂ ਨੇ, ਰਿਸ਼ਤੇਦਾਰਾਂ ਨੇ, ਯਾਰਾਂ ਦੋਸਤਾਂ ਨੇ ਕਿਹਾ ਵੀ ਮਤਲਬ ਇੰਨਾ ਪੜ੍ਹ ਲਿਖ ਕੇ ਤੁਸੀਂ MSc ਤੱਕ ਦੀ ਮਤਲਬ ਕੁਆਲੀਫਿਕੇਸ਼ਨ ਲੈ ਕੇ ਤੁਸੀਂ ਇਹ ਕਿਹੜਾ ਕੰਮ ਕਰ ਰਹੇ ਹੋ, ਹਨਾ।
ਬਿਲਕੁਲ ਜੀ, ਬਿਲਕੁਲ ਜੀ, ਹਾਂਜੀ ਹਾਂਜੀ,
ਬਹੁਤ ਸਾਨੂੰ ਮਿਹਣੇ ਤਾਨੇ ਸੁਣਨੇ ਪਏ।
ਠੀਕ ਹੈ ਜੀ,
ਪਰ ਸਾਡਾ ਕੀ ਸੀਗਾ ਨਾ, CIRG Mathura ਵਿੱਚ ਜਾ ਕੇ, ਜਿੱਥੇ ਕਿ ਕੇਂਦਰੀ ਬੱਕਰੀ ਅਨੁਸੰਧਾਨ ਕੇਂਦਰ ਹੈ, ਉੱਥੇ ਸਾਡਾ ਇੱਕ ਵਿਜ਼ਨ ਕਲੀਅਰ ਹੋ ਗਿਆ ਸੀਗਾ ਕਿ ਆਪਾਂ ਬੱਕਰੀ ਪਾਲਣ ਨੂੰ ਇੱਕ ਮਤਲਬ ਐਦਾਂ ਧੰਦਾ ਨਹੀਂ ਰੱਖਣਾ, ਇਹਨੂੰ ਇੱਕ ਬਿਜ਼ਨਸ ਬਣਾ ਕੇ ਚੱਲਣਾ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਬਿਜ਼ਨਸ ਹੈ ਜੀ,
ਤਾਂ ਉੱਥੋਂ ਅਸੀਂ ਮਤਲਬ ਸਾਡਾ ਜਦੋਂ ਵਿਜ਼ਨ ਕਲੀਅਰ ਹੋ ਗਿਆ, ਅਸੀਂ ਇਸ ਨੂੰ ਇੱਕ ਬਿਜ਼ਨਸ ਮੰਨ ਕੇ ਚੱਲਿਆ।
ਹਾਂਜੀ,
ਅਸੀਂ ਇੱਕ ਦੇਸੀ ਬੱਕਰੀ ਤੇ ਕੰਮ ਨਹੀਂ ਕੀਤਾ, ਜਿਹੜੀ ਕਿ ਲੋਕ ਮਤਲਬ ਆਮ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹੈਗੇ, ਬੱਕਰੀਆਂ ਪਾਲਦੇ ਹੈਗੇ।
ਆਮ, ਬਿਲਕੁਲ ਜੀ, ਹਾਂਜੀ ਹਾਂਜੀ
ਪਰ ਅਸੀਂ ਇੱਕ ਵਧੀਆ ਜਿਹੜੀ ਬਰੀਡ ਆ ਆਪਣੀ ਪੰਜਾਬ ਦੀ ਬੀਟਲ, ਅਸੀਂ ਉਸ ਤੇ ਕੰਮ ਕੀਤਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਸਟਾਰਟਿੰਗ ਦੇ ਵਿੱਚ ਅਸੀਂ 10 ਕੁ ਬੱਕਰੀਆਂ ਤੇ ਇੱਕ ਬਰੀਡਰ ਲੈ ਕੇ ਆਏ ਚੰਗੇ ਮਤਲਬ ਬਰੀਡ ਦਾ।
ਠੀਕ ਹੈ ਜੀ।
ਤਾਂ ਉਸ ਤੋਂ ਅਸੀਂ ਸ਼ੁਰੂਆਤ ਕੀਤੀ ਤੇ ਅੱਗੇ ਅਸੀਂ ਬਰੀਡ ਤੇ ਕੰਮ ਕੀਤਾ। ਅੱਜ ਬਰੀਡ ਤੇ ਕੰਮ ਕਰਦਿਆਂ ਨੂੰ ਸਾਨੂੰ ਲਗਭਗ 7 ਸਾਲ 8 ਸਾਲ ਹੋ ਗਏ।
ਬੀਟਲ ਦੇ ਉੱਪਰ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, 8 ਸਾਲ ਹੋ ਚੁੱਕੇ ਆ। ਤੇ ਅੱਜ ਕੱਲ੍ਹ ਦੇਖੀਏ ਤਾਂ ਮਤਲਬ ਪਹਿਲਾਂ ਸਾਨੂੰ ਬਹੁਤ ਪ੍ਰੋਬਲਮਾਂ ਦਾ ਚੈਲੰਜ ਸਾਡੇ ਸਾਹਮਣੇ ਆਏ, ਅਸੀਂ ਦੇਖਿਆ।
ਹਾਂਜੀ,
ਤੇ ਹੁਣ ਪਰ ਦੇਖੀਏ ਤਾਂ ਮਤਲਬ ਇਸ ਚੀਜ਼ ਦੀ ਅਸੀਂ ਦੇਖਿਆ ਵੀ ਫੀਲਡ ਦੇ ਵਿੱਚ ਕਿੰਨੀ ਮਾਰਕੀਟ ਹੈ, ਕਿੰਨੀ ਡਿਮਾਂਡ ਹੈ।
ਬਿਲਕੁਲ ਜੀ, ਬਿਲਕੁਲ ਜੀ।
ਤੇ ਹੁਣ ਮਾਰਕੀਟ ਚੰਗੀ ਆ, ਵਧੀਆ ਅਰਨਿੰਗ ਅਸੀਂ ਇੱਕ ਬਰੀਡ ਤੋਂ ਲੈ ਰਹੇ ਹਾਂ, ਜਿਹੜੀ ਕਿ ਆਪਣੇ ਪੰਜਾਬ ਦੀ ਇੱਕ ਬੀਟਲ ਬਰੀਡ ਹੈ।
ਬੀਟਲ ਬਰੀਡ ਹੈ ਜੀ, ਇਹ ਪੰਜਾਬ ਦੀ ਹੈ ਜੀ ਬੀਟਲ?
ਹਾਂਜੀ ਹਾਂਜੀ, ਪੰਜਾਬ ਦੀ ਹੈ, ਜਿਹੜੀ ਕਿ ਪਿਛੋਕੜ ਆਪਾਂ ਦੇਖੀਏ ਇਹਦਾ ਅੰਮ੍ਰਿਤਸਰ, ਗੁਰਦਾਸਪੁਰ ਕਿਹਾ ਜਾਂਦਾ ਹੈ।
ਠੀਕ ਹੈ ਜੀ,
ਬਾਕੀ ਹੁਣ ਜਿਹੜੀ ਕਿ ਆਲ ਓਵਰ ਆਪਣੇ ਪੰਜਾਬ ਦੇ ਵਿੱਚ ਤਾਂ ਚਲੋ ਇਹਦੀ ਡਿਮਾਂਡ ਹੈਗੀ ਆ। ਆਪਾਂ ਦੇਖੀਏ ਕਿ ਜਿਹੜੀ ਬਰੀਡ ਦੀ ਇਹ ਫੈਲੀ ਹੋਈ ਹੈਗੀ, ਮੈਂ ਤੁਹਾਨੂੰ ਜ਼ਿਲ੍ਹੇ ਦੱਸ ਦਿਆਂ ਜਿੱਥੋਂ ਤੱਕ ਮਤਲਬ ਆਪਾਂ ਸੇਲ ਪਰਚੇਜਿੰਗ ਵੀ ਕਰਦੇ ਰਹਿੰਦੇ ਹੈਗੇ।
ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ, ਹਾਂਜੀ ਹਾਂਜੀ,
ਮੰਨ ਲਓ ਮਲੇਰਕੋਟਲਾ, ਬਰਨਾਲਾ, ਲੁਧਿਆਣਾ, ਜਗਰਾਵਾਂ, ਮੋਗਾ, ਠੀਕ ਹੈ।
ਠੀਕ ਹੈ ਜੀ, ਹਾਂਜੀ,
ਤਾਂ ਇਸ ਏਰੀਏ ਦੇ ਵਿੱਚ ਮਤਲਬ ਅੱਜ ਕੱਲ੍ਹ ਬਹੁਤ ਇਹ ਬਰੀਡ ਆਪਣੀ ਪਾਈ ਜਾਂਦੀ ਹੈਗੀ, ਆਮ ਹੋ ਗਈ।
ਹਾਂ, ਆਮ ਜੀ ਹੁਣ ਚੱਲਦੀ ਹੈ ਨਾ, ਠੀਕ ਹੈ ਜੀ,
ਤੇ ਫਾਰਮਿੰਗ ਵੀ ਅੱਜ ਬਹੁਤ ਹਾਈ ਲੈਵਲ ਤੇ ਹੋ ਰਹੀ ਹੈ ਇਸ ਚੀਜ਼ ਦੀ।
ਠੀਕ ਹੈ ਜੀ,
ਤੇ ਮਾਰਕੀਟਿੰਗ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਇਹ ਬਰੀਡ ਆਲ ਓਵਰ ਇੰਡੀਆ, ਅੱਜ ਕੱਲ੍ਹ ਨਾਰਥ ਇੰਡੀਆ ਦੀ ਨਹੀਂ ਗੱਲ ਕਰਦਾ ਮੈਂ, ਸਾਊਥ ਇੰਡੀਆ ਦੇ ਵਿੱਚ ਵੀ ਅੱਜ ਕੱਲ੍ਹ ਆਪਣੀ ਜਿਹੜੀ ਪੰਜਾਬ ਦੀ ਜਿਹੜੀ ਨਸਲ ਹੈਗੀ, ਇਹਦੀ ਮਤਲਬ ਬਹੁਤ ਜ਼ਿਆਦਾ ਡਿਮਾਂਡ ਹੈ।
ਬਿਲਕੁਲ ਜੀ, ਠੀਕ ਹੈ ਜੀ। ਤੇ ਬਾਈ ਜੀ ਆਪਾਂ ਜਿਵੇਂ ਤੁਸੀਂ ਮਤਲਬ ਸਟਾਰਟਿੰਗ ਲੈਵਲ ਤੋਂ ਨਾ ਜਿੱਥੋਂ ਕੀਤਾ, ਆਪਾਂ ਨਾਲ ਨਾਲ ਵੀਡੀਓ ਦੇ ਨਾਲ ਨਾਲ ਆਪਾਂ ਕੀ ਹੈ ਜੀ ਉਹ ਦਿਖਾ ਸਕਦੇ ਹਾਂ ਕਿ ਜਿਹੜਾ ਆਪਣਾ ਜਿੱਥੋਂ ਤੁਸੀਂ ਸਟਾਰਟ ਕੀਤਾ ਸੀ, ਬਿਲਕੁਲ ਜਾਂ ਜ਼ੀਰੋ ਲੈਵਲ ਤੋਂ ਸਟਾਰਟ ਕੀਤਾ ਸੀ?
ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਹਾਂਜੀ
ਇਹ ਆਪਾਂ ਆਪਣਾ ਜਿਹੜਾ ਧੰਦਾ ਹੈਗਾ, ਆਪਾਂ ਬਿਲਕੁਲ ਆਪਣੇ ਨਾ ਹੋਮ ਤੋਂ ਹੀ ਸਟਾਰਟ ਕੀਤਾ ਸੀਗਾ, ਘਰ ਦੇ ਨਾਲ ਆਪਣੇ।
ਹਾਂਜੀ ਹਾਂਜੀ,
ਜਿਹੜਾ ਤੁਸੀਂ ਇਹ ਜਗ੍ਹਾ ਦੇਖ ਰਹੇ ਹੋਗੇ, ਇਹ 3 ਕਨਾਲ ਜਗ੍ਹਾ ਆਪਣੀ ਜਗ੍ਹਾ ਮਤਲਬ ਮੁੱਲ ਲਈ ਹੋਈ ਸੀਗੀ, ਇੱਥੇ ਆਪਾਂ ਸਟਾਰਟਿੰਗ ਕੀਤੀ ਜਦੋਂ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ ਤੁਸੀਂ ਬਾਈ ਜੀ ਜਦੋਂ ਸਟਾਰਟ ਕੀਤਾ ਸੀ ਫਿਰ ਇਹ ਲੋਨ ਵਗੈਰਾ ਤੇ ਕੀਤਾ ਸੀ ਕਿ ਸਿੱਧਾ ਡਾਇਰੈਕਟ ਆਪਣੇ?
ਨਹੀਂ ਜੀ, ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਸਟਾਰਟਿੰਗ ਦੇ ਵਿੱਚ ਅਸੀਂ ਕਦੇ ਵੀ ਲੋਨ ਦਾ, ਫਾਈਨਾਂਸ ਦਾ ਸਹਾਰਾ ਨਹੀਂ ਲਿੱਤਾ।
ਹਾਂਜੀ,
ਅਸੀਂ ਜਦੋਂ ਵੀ ਕੀਤਾ ਸੀਗਾ, ਆਪਣਾ ਪਰਸਨਲੀ ਇਨਵੈਸਟਮੈਂਟ ਕਰਕੇ ਦੋਨੋਂ ਪਾਰਟਨਰਾਂ ਨੇ, ਤੇ ਮਤਲਬ ਹਾਫ ਹਾਫ ਇਨਵੈਸਟਮੈਂਟ ਕੀਤੀ, ਤਾਂ ਅਸੀਂ ਉਸ ਤੋਂ ਬਾਅਦ ਇਹ ਆਪਣਾ ਧੰਦਾ ਜਿਹੜਾ ਸ਼ੁਰੂ ਕੀਤਾ ਸੀਗਾ।
ਠੀਕ ਹੈ ਜੀ।
ਲਗਭਗ ਹਾਂਜੀ 5 ਲੱਖ ਦੀ ਇਨਵੈਸਟਮੈਂਟ ਸੀਗੀ ਸਾਡੀ।
ਹੌਲੀ ਹੌਲੀ ਵਧਾਇਆ ਜੀ। ਠੀਕ ਹੈ ਜੀ।
ਤੁਹਾਨੂੰ ਮੈਂ ਦਿਖਾਊਂਗਾ ਵੀ ਅੱਗੇ ਆਪਣਾ ਜਦੋਂ ਸਟਾਰਟਿੰਗ ਅਸੀਂ ਪਹਿਲਾਂ ਸ਼ੈੱਡ ਬਣਾਇਆ ਸੀਗਾ, ਉਹਦੀ ਇਨਵੈਸਟਮੈਂਟ ਕੀਤੀ ਸੀਗੀ, ਕੁਝ ਜਾਨਵਰ ਲੈ ਕੇ ਆਏ ਸੀਗੇ, ਤੇ ਉਸ ਤੋਂ ਬਾਅਦ ਹੌਲੀ ਹੌਲੀ ਜੋ ਵੀ ਅਰਨਿੰਗ ਹੋਈ, ਉਹਨਾਂ ਤੋਂ ਜੋ ਵੀ ਸਾਨੂੰ ਪ੍ਰੋਫਿਟ ਮਿਲਿਆ, ਅਸੀਂ ਅੱਗੇ ਕੰਮ ਨੂੰ ਵਧਾਉਂਦੇ ਗਏ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤਾਂ ਮੈਂ ਤੁਹਾਨੂੰ ਲੈ ਕੇ ਚੱਲਦਾ ਕਿ ਪਹਿਲਾ ਸ਼ੈੱਡ ਸਾਡਾ ਕਿਹੜਾ ਸੀਗਾ, ਅੱਗੇ ਦਿਖਾਉਣਾ ਤੁਹਾਨੂੰ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ
ਤੇ ਬਾਈ ਜੀ, ਜਿਵੇਂ ਹੁਣ ਮਤਲਬ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਇੱਕ ਵਾਰੀ ਤੁਸੀਂ ਸਟਾਰਟ ਕੀਤਾ ਸੀ ਹਨਾ, ਜਦੋਂ ਸਟਾਰਟ ਕੀਤਾ ਉਦੋਂ ਘਾਟੇ ਵੀ ਆਏ ਹੋਣੇ ਇਹਦੇ ਵਿੱਚ, ਇਹ ਕੰਮ ਦੇ ਵਿੱਚ, ਕਿ ਇਹ ਜੀ ਤੁਹਾਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ ਹਾਂਜੀ
ਕਿ ਜਿਵੇਂ ਕਈ ਵਾਰੀ ਇਹ ਹੁੰਦਾ ਕਿ ਕਈ ਬੱਕਰੀਆਂ ਨੂੰ ਇੱਕਦਮ ਬਿਮਾਰੀ ਲੱਗ ਜੇ ਕੋਈ, ਤੇ ਉਹਦੇ ਨਾਲ ਆਪਾਂ ਨੂੰ ਕੋਈ ਨੁਕਸਾਨ ਹੋਵੇ, ਕੋਈ ਆਪਣੇ ਫਾਰਮ ਨੂੰ ਨੁਕਸਾਨ ਹੋਵੇ। ਸਟਾਰਟਿੰਗ 'ਚ ਐਵੇਂ ਹੁੰਦਾ ਨਾ, ਜਦੋਂ ਆਪਾਂ ਕੋਈ ਬਿਜ਼ਨਸ ਸ਼ੁਰੂ ਕਰਦੇ ਹਾਂ ਤੇ ਆਪਾਂ ਨੂੰ ਕਈ ਵਾਰੀ ਹੁਣ ਆਪਣੀ ਸੋਚ ਇਹ ਹੈ ਕਿ ਆਪਾਂ ਨੂੰ ਇੱਕਦਮ ਪ੍ਰੋਫਿਟ ਹੋ ਜੇ ਹਨਾ, ਤੇ ਤੁਸੀਂ ਵੀ ਉਸੇ ਸੋਚ ਨਾਲ ਚੱਲੇ ਸੀ ਕਿ ਤੁਹਾਨੂੰ ਇਹ ਸੀ ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਜਿਵੇਂ ਆਪਣਾ ਸਟਾਰਟਿੰਗ ਪੁਆਇੰਟ ਹੋਵੇ ਜੀ, ਹੌਲੀ ਹੌਲੀ ਆਪਾਂ ਇਹਨਾਂ ਵੱਲ ਕਮਾਈ ਵੱਲ ਵਧੀਏ।
ਹਾਂਜੀ ਹਾਂਜੀ। ਅੱਜ ਕੱਲ੍ਹ ਦੇਖੋ, ਜਿਵੇਂ ਵੀ ਹਰ ਕੋਈ ਅੱਜ ਸੋਸ਼ਲ ਮੀਡੀਆ ਤੇ ਜਿਵੇਂ ਆਪਣੀ ਵੀਡੀਓ ਵੀ ਦੇਖ ਕੇ ਹਰ ਬੰਦਾ ਮੋਟੀਵੇਟ ਹੁੰਦਾ ਹੈ ਕਿ ਅੱਜ ਇਹ ਬੰਦੇ ਕਰ ਰਹੇ ਆ ਤਾਂ ਆਪਾਂ ਵੀ ਕਿਉਂ ਨਹੀਂ ਕਰ ਸਕਦੇ ਇਹ ਕੰਮ।
ਬਿਲਕੁਲ ਜੀ, ਹਾਂਜੀ ਹਾਂਜੀ। ਕਿਉਂ ਨਹੀਂ ਕਰ ਸਕਦੇ? ਹਾਂਜੀ।
ਸਾਨੂੰ ਵੀ ਦੇਖੋ, ਜਦੋਂ ਵੀ ਕਦੇ ਸੋਸ਼ਲ ਮੀਡੀਆ ਤੇ ਇਹ ਚੀਜ਼ ਦੇਖਦੇ ਸੀਗੇ ਤਾਂ ਆਪਾਂ ਨੂੰ ਵੀ ਸੀਗਾ ਕਿ ਆਪਾਂ ਵਧੀਆ ਮਤਲਬ ਅਰਨਿੰਗ ਇਸ ਕੰਮ ਚੋਂ ਕਰ ਸਕਦੇ ਆਂਗੇ।
ਹੂੰ ਹੂੰ ਹੂੰ। ਕਰ ਸਕਦੇ ਹਾਂ ਜੀ। ਹਾਂਜੀ ਹਾਂਜੀ।
ਪਰ ਕੰਮ ਕਰੇ ਤੋਂ ਹੀ ਪਤਾ ਲੱਗਦਾ ਪ੍ਰੈਕਟੀਕਲੀ ਜਦੋਂ ਆਪਾਂ ਕੰਮ ਕਰਦੇ ਹਾਂ ਕਿ ਇਹਦੇ ਵਿੱਚ ਕੀ ਆਪਣੇ ਨੁਕਸਾਨ ਹੁੰਦੇ ਆ, ਕੀ ਆਪਾਂ ਨੂੰ ਫਾਇਦਾ ਮਿਲਦਾ।
ਫਾਇਦਾ ਮਿਲਦਾ ਜੀ।
ਸਟਾਰਟਿੰਗ ਦੇ ਵਿੱਚ ਦੇਖੋ, ਜਦੋਂ ਟ੍ਰੇਨਿੰਗ ਅਸੀਂ ਕੀਤੀ, ਤੁਹਾਨੂੰ ਥਿਓਰੇਟੀਕਲੀ ਜਿਹੜੀ ਵੀ ਟ੍ਰੇਨਿੰਗਸ ਦੀ ਮਤਲਬ ਨੌਲੇਜ ਆਈ, ਪਰ ਜਦੋਂ ਪ੍ਰੈਕਟੀਕਲੀ ਜਦੋਂ ਕੰਮ ਕਰਦੇ ਸਾਨੂੰ ਮਤਲਬ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਸਾਡਾ ਨੁਕਸਾਨ ਵੀ ਹੋਇਆ ਸੀਗਾ, ਬੱਚਿਆਂ ਦਾ ਨੁਕਸਾਨ ਵੀ ਹੋਇਆ ਸੀਗਾ, ਕਿਉਂਕਿ ਉਹ ਆਪਣੀ ਹੀ ਗਲਤੀ ਹੁੰਦੀ ਹੈ ਫਾਰਮਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਾਂ ਕਿਸੇ ਤੇ ਮੜ ਦਈਏ ਵੀ ਆਪਾਂ ਨੂੰ ਕਿਤੋਂ ਵਧੀਆ ਜਾਣਕਾਰੀ ਨਹੀਂ ਮਿਲੀ ਜਾਂ ਆਪਾਂ ਨੂੰ ਕਿੱਤੇ ਦਾ ਮਤਲਬ ਪ੍ਰੋਪਰ ਨੌਲੇਜ ਹੈ ਨਹੀਂ।
ਹਾਂਜੀ। ਉਹ ਬਾਈ ਜੀ ਐਵੇਂ ਹੁੰਦਾ ਨਾ ਕਿ ਜੀ ਆਪਾਂ ਨੂੰ ਉਹ ਨੌਲੇਜ ਦੀ ਘਾਟ ਕਰਕੇ ਹੁੰਦਾ।
ਹਾਂਜੀ
ਜਿਹੜੀਆਂ ਬਾਈ ਜੀ ਤੁਸੀਂ ਹੁਣ ਫਿਰ ਇਸੇ ਜਿਹੜਾ ਆਪਣਾ ਤੁਸੀਂ ਚਲਾਇਆ ਜੀ, ਇਹਨਾਂ ਦਾ ਕੈਂਪ ਚਲਾਇਆ ਜਾਂ ਹਨਾ ਬੱਕਰੀਆਂ ਦੀ ਜਿਹੜੀ ਟ੍ਰੇਨਿੰਗ ਚਲਾਈ ਹੈ, ਉਸੇ ਨੂੰ ਦੇਖਦੇ ਹੋਏ ਚਲਾਇਆ ਸੀਗਾ ਕਿ ਕੋਈ ਵੀਰ ਜਿਵੇਂ ਹੁਣ ਆਪਾਂ ਨੂੰ ਤਾਂ ਨੁਕਸਾਨ ਪਹੁੰਚਿਆ ਹੀ ਪਹੁੰਚਿਆ ਜੀ ਸਟਾਰਟਿੰਗ ਦੇ ਵਿੱਚ, ਕਈ ਵਾਰੀ ਕੋਈ ਵੀਰ ਐਵੇਂ ਹੁੰਦਾ ਕਿ ਮੱਧ ਵਰਗੀ ਪਰਿਵਾਰ ਚੋਂ ਹੁੰਦੇ ਹਨਾ, ਉਹਨਾਂ ਨੇ ਸਾਰਾ ਆਪਦਾ ਚੱਕ ਚਕਾ ਕੇ ਇੱਧਰ ਇਨਵੈਸਟ ਕਰ ਦਿੱਤਾ ਹੁੰਦਾ, ਪਰ ਜਦੋਂ ਉਹ ਸ਼ੁਰੂ ਕਰਦੇ ਉਹਨਾਂ ਨੂੰ ਕੋਈ ਇੰਨਾ ਹਿਸਾਬ ਕਿਤਾਬ ਨਹੀਂ ਹੁੰਦਾ।
ਹਾਂਜੀ ਉਸ ਹਾਂਜੀ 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 ਹਾਂਜੀ
ਤੁਸੀਂ ਉਹਨਾਂ ਨੂੰ ਦੇਖਦੇ ਹੋਏ ਜੀ ਇਹ ਚਲਾਇਆ?
ਸਹੀ ਗੱਲ। ਉਸੇ ਚੀਜ਼ ਨੂੰ ਦੇਖਦੇ ਹੋਏ ਸੀ ਉਹ ਮਤਲਬ ਪ੍ਰੈਕਟੀਕਲੀ ਜਦੋਂ ਆਪ ਅਸੀਂ ਹੱਥੀਂ 3-4 ਸਾਲ ਕੰਮ ਕੀਤਾ ਸੀਗਾ, ਸਾਨੂੰ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਸੀਗੀਆਂ, ਬੱਚਿਆਂ ਦੇ ਮਤਲਬ ਕਿਉਂ ਨੁਕਸਾਨ ਹੁੰਦਾ ਸੀਗਾ, ਜ਼ਿਆਦਾ ਦੁੱਧ ਪਿਆਉਣ ਨਾਲ ਨੁਕਸਾਨ ਹੁੰਦਾ ਸੀਗਾ ਜਾਂ ਬੱਕਰੀ ਦੀ ਚੰਗੀ ਕੇਅਰ ਨਾ ਹੋਣੀ, ਇਹਨਾਂ ਨੂੰ ਪ੍ਰੋਪਰ ਵੈਕਸੀਨੇਸ਼ਨ ਨਾ ਹੋਣੀ, ਤਾਂ ਉਸ ਕਰਕੇ ਜੋ ਸਾਡਾ ਨੁਕਸਾਨ ਹੁੰਦਾ ਸੀਗਾ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤਾਂ ਅਸੀਂ ਜੋ ਵੀ ਕੁਝ ਸਿੱਖਦੇ ਸੀਗੇ, ਅਸੀਂ ਆਪਣਾ ਇੱਕ YouTube ਮਤਲਬ ਸੋਸ਼ਲ ਮੀਡੀਆ ਤੇ ਇੱਕ ਅਕਾਊਂਟ ਬਣਾਇਆ ਤੇ ਅਸੀਂ ਉਹਦੇ ਉੱਤੇ ਕੀ ਆ, ਮਤਲਬ ਬੱਕਰੀ ਪਾਲਣ ਦੇ ਰਿਲੇਟਡ ਜਿੰਨੀ ਵੀ ਨੌਲੇਜ ਹੁੰਦੀ ਸੀਗੀ, ਅਸੀਂ ਸ਼ੇਅਰ ਕਰਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਨੂੰ ਹੀ ਮਤਲਬ ਮੱਦੇਨਜ਼ਰ ਰੱਖਦੇ ਹੋਏ ਅਸੀਂ ਫਿਰ ਕੀ ਕੀਤਾ, ਸਾਡੇ ਕੋਲੇ ਜਿੰਨੀ ਵੀ ਰਿਕੁਆਇਰਮੈਂਟ ਆਉਂਦੀ ਸੀਗੀ ਤੇ ਅਸੀਂ ਉਸੇ ਚੀਜ਼ ਨੂੰ ਹੀ ਦੇਖਦੇ ਹੋਏ ਮਤਲਬ ਕੀ ਕੀਤਾ ਕਿ ਸਾਡੇ ਕੋਲ ਇਨਕੁਆਇਰੀ ਆਉਂਦੀ ਕਿ ਮਤਲਬ ਫਾਰਮ ਤੇ ਟ੍ਰੇਨਿੰਗ ਕਰਨ ਆ ਸਕਦੇ ਆ, ਸਿੱਖ ਸਕਦੇ ਆ 2-4 ਦਿਨ ਲਈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਫਿਰ ਅਸੀਂ ਆਪਣੇ ਫਾਰਮ ਦੇ ਉੱਪਰ ਕੀ ਆ, ਟ੍ਰੇਨਿੰਗ ਕੈਂਪ ਸਟਾਰਟ ਕੀਤਾ ਜੀ 3 ਦਿਨ ਦਾ, ਤੇ ਉਹ ਜਿਹੜਾ ਕਿ ਆਪਣੇ ਮਤਲਬ 4-5 ਸਾਲਾਂ ਤੋਂ ਚੱਲ ਰਿਹਾ ਹੈਗਾ ਲਗਾਤਾਰ।
ਠੀਕ ਹੈ ਜੀ। ਠੀਕ ਹੈ। ਲਗਾਤਾਰ ਹੀ ਚਲਾਉਂਦੇ ਆਏ ਹੋ ਬਾਈ ਜੀ?
ਹਰ 2 ਮਹੀਨੇ 3 ਮਹੀਨਿਆਂ ਬਾਅਦ ਅਸੀਂ ਕੀ ਆ ਉਹ ਕੈਂਪ ਇੱਥੇ ਆਰਗੇਨਾਈਜ਼ ਕਰਦੇ ਹੈਗੇ, 3 ਦਿਨਾਂ ਦੀ ਟ੍ਰੇਨਿੰਗ ਦਿੰਨੇ ਆ।
ਉਹ ਕਹਿੰਦੇ ਹੁੰਦੇ ਨਾ ਬਾਈ ਜੀ, ਜਿਵੇਂ ਜਿਵੇਂ ਕੋਈ ਆਪਾਂ ਨੂੰ ਅਕਲ ਆ ਜੀ, ਉਹ ਆਪਾਂ ਨੂੰ ਧੱਕੇ ਖਾ ਖਾ ਕੇ ਹੀ ਆਉਂਦੀ ਹੈ ਹਨਾ।
ਹਾਂਜੀ ਹਾਂਜੀ
ਜਿਵੇਂ ਤੁਹਾਡਾ ਬਿਜ਼ਨਸ ਦੇ ਵਿੱਚ ਇਹਦੇ ਕਾਫੀ ਟਾਈਮ ਹੋ ਗਿਆ, 7-8 ਸਾਲ ਹੋ ਗਏ ਹਨਾ, ਆਪਾਂ ਨੂੰ ਵੈਸੇ ਵੀ ਨੌਲੇਜ ਆ ਜਾਂਦੀ ਹੈ।
ਹਾਂਜੀ
ਬਾਕੀ ਬਾਈ ਆਪਾਂ ਦੇਖਿਆ ਕਿ ਤੁਸੀਂ ਹੋਰ ਜਿਹੜੀਆਂ ਸਿਖਲਾਈ ਕੇਂਦਰ ਆ ਨਾ, ਉੱਥੋਂ ਵੀ ਹਜੇ ਵੀ ਤੁਸੀਂ ਸਿੱਖਦੇ ਆ ਰਹੇ ਹੋ, ਤੇ ਅੱਗੇ ਆਪਣੇ ਜਿਹੜੇ ਵੀਰ ਆ ਜਿਹੜੇ ਤੁਹਾਡੇ ਕੋਲ ਸਿੱਖਣ ਆਉਂਦੇ ਆ ਕਿ ਕਿਸ ਤਰ੍ਹਾਂ ਦੀ ਨਵੀਂ ਬਿਮਾਰੀ ਬਾਰੇ ਜਾਂ ਕੋਈ ਚੀਜ਼ ਆਪਾਂ ਨੂੰ ਨੌਲੇਜ ਗੇਨ ਕਰਨ ਨੂੰ ਮਿਲਦੀ ਹੈ ਨਾ, ਉਹ ਹਜੇ ਵੀ ਤੁਸੀਂ ਆਪਣਾ ਕੀ ਹੈ ਜੀ ਉਹ ਸਿੱਖਦੇ ਹੋ।
ਹਾਂਜੀ ਹਾਂਜੀ ਹਾਂਜੀ। ਉਹੀ ਆਪਾਂ ਪਹਿਲਾਂ ਜਿਵੇਂ ਡਿਸਕਸ ਕਰ ਰਹੇ ਸੀਗੇ ਬੈਠੇ ਕਿ ਅੱਜ ਕੱਲ੍ਹ ਜਿਵੇਂ ਅਸੀਂ CIRG Mathura, ਜਿਹੜਾ ਕਿ ਬੱਕਰੀ ਅਨੁਸੰਧਾਨ ਕੇਂਦਰ ਯੂਪੀ ਦੇ ਵਿੱਚ ਹੈ, ਉਹਨਾਂ ਨਾਲ ਅਸੀਂ ਹਜੇ ਵੀ ਜੁੜੇ ਹੋਏ ਆ, ਜਿਨ੍ਹਾਂ ਦਾ ਕਿ 40-40 ਸਾਲਾਂ ਦਾ ਸਾਇੰਟਿਸਟ ਦਾ ਜਿਹੜਾ ਤਜਰਬਾ ਹੈਗਾ, ਉਹ ਅਸੀਂ ਅੱਜ ਵੀ ਲੈਂਦੇ ਰਹਿੰਦੇ ਆ ਤੇ ਉਹਨਾਂ ਨਾਲ ਮਤਲਬ ਸਾਡਾ ਵਾਰਤਾਲਾਪ ਹੁੰਦਾ ਰਹਿੰਦਾ ਹੈਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੋ ਸਾਨੂੰ ਉੱਥੋਂ ਕੋਈ ਟੈਕਨੀਕਲ ਇਨਫੋਰਮੇਸ਼ਨ ਮਿਲਦੀ ਹੈ, ਉਹ ਅਸੀਂ ਆਪਣੇ ਫਾਰਮਰ ਨਾਲ ਸ਼ੇਅਰ ਕਰਦੇ ਰਹਿੰਦੇ ਹੈਗੇ।
ਠੀਕ ਹੈ ਜੀ। ਕਰਦੇ ਰਹਿੰਦੇ, ਠੀਕ ਹੈ ਜੀ।
ਜਿਵੇਂ ਕੋਈ ਕਿਸੇ ਵੀ ਤਰ੍ਹਾਂ ਦੀ ਹੋਵੇ, ਚਾਹੇ ਸ਼ੈੱਡ ਨੂੰ ਲੈ ਕੇ ਹੋਵੇ, ਚਾਹੇ ਬੱਕਰੀਆਂ ਦੀ ਬਿਮਾਰੀ ਨੂੰ ਲੈ ਕੇ ਹੋਵੇ, ਚਾਹੇ ਇਹਨਾਂ ਦੀ ਮੈਨੇਜਮੈਂਟ ਨੂੰ ਲੈ ਕੇ ਹੋਵੇ, ਤਾਂ ਉਹ ਅਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਆਪਣੇ ਟ੍ਰੇਨਿੰਗ ਕੈਂਪ ਦੇ ਜ਼ਰੀਏ ਉਹ ਅਸੀਂ ਲੋਕਾਂ ਨਾਲ ਸ਼ੇਅਰ ਕਰਦੇ ਰਹਿੰਦੇ ਹੈਗੇ।
ਠੀਕ ਹੈ ਜੀ। ਮੈਨੇਜਮੈਂਟ ਨੂੰ, ਹਾਂਜੀ। ਹੂੰ ਹੂੰ। ਠੀਕ ਹੈ ਜੀ। ਕਰਦੇ ਰਹਿੰਦੇ, ਠੀਕ ਹੈ ਜੀ।
ਹੁਣ ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਕਿ ਅਸੀਂ ਸਟਾਰਟਿੰਗ ਇਸ ਫਾਰਮ ਤੋਂ ਕੀਤੀ ਸੀਗੀ 2017 ਦੇ ਵਿੱਚ।
ਅੱਛਾ, ਆਹ ਵਾਲੇ ਫਾਰਮ ਤੋਂ ਤੁਸੀਂ ਕੀਤੀ ਸੀਗੀ।
ਹਾਂਜੀ, ਇਹ 60 ਬਾਏ 20 ਦਾ ਇਹ ਸ਼ੈੱਡ ਹੈਗਾ, ਜਿੱਥੇ ਕਿ ਜਾਨਵਰਾਂ ਦੀ ਕਪੈਸਿਟੀ 70 ਤੋਂ 80 ਐਨੀਮਲ ਦੀ ਸੀਗੀ।
ਠੀਕ ਹੈ ਜੀ। ਇਹਦੇ ਵਿੱਚ ਜੀ।
ਇਹਦੇ ਵਿੱਚ ਅਸੀਂ ਜਦੋਂ ਸਟਾਰਟਿੰਗ ਕੀਤੀ ਸੀਗੀ, ਸ਼ੁਰੂ ਦੇ ਵਿੱਚ ਅਸੀਂ ਬੱਕਰੀਆਂ 20 ਬੱਕਰੀਆਂ ਲੈ ਕੇ ਆਏ ਸੀਗੇ, 10 ਇੱਕ ਵਾਰ ਲੈ ਕੇ ਆਏ ਸੀਗੇ, 10 ਅਸੀਂ ਬੱਕਰੀਆਂ ਲੈ ਕੇ ਆਏ ਸੀਗੇ 3 ਮਹੀਨੇ ਬਾਅਦ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਬਾਅਦ ਜੀ, ਠੀਕ ਹੈ ਜੀ।
ਕਿਉਂਕਿ ਅਸੀਂ ਇਹ ਵੀ ਤੁਹਾਡੇ ਚੈਨਲ ਦੇ ਜ਼ਰੀਏ ਨਵੇਂ ਫਾਰਮਰ ਨੂੰ ਇੱਕ ਸੁਨੇਹਾ, ਇੱਕ ਸਲਾਹ ਦੇਣਾ ਚਾਹੁੰਦੇ ਹਾਂ ਕਿ ਕਦੇ ਵੀ ਬੰਦੇ ਨੂੰ ਜ਼ਿਆਦਾ ਜਾਨਵਰਾਂ ਤੋਂ ਜਾਂ ਮਤਲਬ ਆਪਣਾ ਕੰਮ ਸ਼ੁਰੂ ਨਹੀਂ ਕਰਨਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਟਰਾਇਲ ਲਾਉਣਾ 10 ਬੱਕਰੀਆਂ ਤੋਂ, ਮਤਲਬ ਆਪਣਾ ਕੰਮ ਸਟਾਰਟ ਕਰੋ। ਉਦੋਂ ਬਾਅਦ ਤੁਸੀਂ ਪ੍ਰੈਕਟੀਕਲੀ ਤਜਰਬਾ ਲਓ ਉਹਦੇ ਤੋਂ, 6 ਮਹੀਨੇ ਸਾਲ ਦੇ ਵਿੱਚ ਤੁਹਾਨੂੰ ਜਿਵੇਂ ਜਿਵੇਂ ਪਤਾ ਲੱਗੂਗਾ, ਤੁਸੀਂ ਆਪਣਾ ਕੰਮ ਹੌਲੀ ਹੌਲੀ ਵਧਾ ਸਕਦੇ ਹੋ।
ਠੀਕ ਹੈ ਜੀ।
ਕਿਉਂਕਿ
ਇਹਦੇ ਵਿੱਚ ਬਈ ਇਹ ਆਪਾਂ ਨੂੰ ਜਿਵੇਂ ਹੋਰ ਵੀ ਕੋਈ ਫਾਰਮ ਦੇ ਵਿੱਚ ਘਾਟ ਲੱਗੀ ਕਿ ਠੀਕ ਸੀ ਇਹ ਕੰਮ?
ਹਾਂਜੀ, ਦੇਖੋ, ਮੈਂ ਤੁਹਾਨੂੰ ਮੈਨੇਜਮੈਂਟ ਦੇ ਵੀ ਦੀ ਗੱਲ ਕਰ ਰਿਹਾ ਕਿ ਜਿਵੇਂ ਆਪਾਂ ਰੱਖ ਰਖਾਵ ਦੀ ਗੱਲ ਕਰੀਏ, ਹਾਊਸਿੰਗ ਦੀ, ਸ਼ੈੱਡ ਮੈਨੇਜਮੈਂਟ ਦੀ ਗੱਲ ਕਰੀਏ, ਜਿਵੇਂ ਅਸੀਂ ਪਹਿਲਾਂ ਇਹ ਸਟਾਰਟ ਕੀਤਾ, ਤੁਸੀਂ ਦੇਖ ਰਹੇ ਹੋ ਟੀਨ ਸੀਮੈਂਟ ਵਾਲੀ ਚਾਦਰ ਪਾਈ ਹੋਈ ਸੀ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਟੀਨਾ ਪਾ ਕੇ ਜੀ। ਹਾਂਜੀ। ਠੀਕ ਹੈ ਜੀ।
ਬਾਅਦ ਦੇ ਵਿੱਚ ਜਦੋਂ 3 ਸਾਲ ਬਾਅਦ ਜਦੋਂ ਅਸੀਂ ਇਸ ਸ਼ੈੱਡ ਨੂੰ ਹੋਰ ਐਕਸਟੈਂਡ ਕੀਤਾ ਕਿ ਫਾਰਮ ਦੀ ਗਿਣਤੀ ਵਧੀ ਆਪਣੇ ਕੋਲੇ ਐਨੀਮਲ ਦੀ, ਤਾਂ ਅਸੀਂ ਵਧਾਇਆ ਇਸ ਕੰਮ ਨੂੰ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ।
ਤਾਂ ਫਿਰ ਆਪਾਂ ਇਹਨੂੰ ਇੱਧਰ ਬਣਾਇਆ, ਜ਼ਿਆਦਾ ਜਾਨਵਰਾਂ ਦੀ ਜਦੋਂ ਗਿਣਤੀ ਆਪਣੇ ਕੋਲੇ ਵੱਧ ਗਈ, 70 ਬਾਈ 20 ਦਾ ਸ਼ੈੱਡ ਬਣਾ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਇਸ ਦੇ ਵਿੱਚ ਅਸੀਂ ਕੀ ਤਬਦੀਲੀ ਕੀਤੀ ਕਿ ਜਿਹੜੀ ਛੱਤ ਸੀਗੀ, ਛੱਤ ਇਸ ਦੀ ਅਸੀਂ ਕੱਚੀ ਰੱਖੀ।
ਠੀਕ ਹੈ ਜੀ। ਠੀਕ ਹੈ ਜੀ।
ਕੱਚੀ ਛੱਤ ਰੱਖਣ ਦਾ ਬੈਨੀਫਿਟ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹਦੇ ਵਿੱਚ, ਹਾਂਜੀ, ਸਰਕਾਰ ਨੇ ਸਿਰਕੀ ਬਾਂਸ ਪਾ ਕੇ ਇਹ ਛੱਤ ਪਾਈ ਹੈ, ਕਿਉਂਕਿ ਇਹਦਾ ਬੈਨੀਫਿਟ ਇਹ ਹੈ ਕਿ ਗਰਮੀ ਦੇ ਵਿੱਚ ਆਪਣੇ ਜਾਨਵਰਾਂ ਲਈ ਇਹ ਸ਼ੈੱਡ ਜਿਹੜਾ ਠੰਡਾ ਰਹਿੰਦਾ ਜ਼ਿਆਦਾ ਤੇ ਸਰਦੀ ਦੇ ਵਿੱਚ ਇਹ ਨਿੱਘਾ ਰਹਿੰਦਾ।
ਬਾਈ ਜੀ, ਇਹ ਸਰਕਾਨੇ ਦੀ ਛੱਤ ਪਾਈ ਹੋਈ ਹੈ ਜੀ? ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਜਿਹੜੇ ਹੁਣ ਬਾਈ ਜੀ ਨਵੇਂ ਫਾਰਮਰ ਤੁਹਾਡੇ ਨਾਲ ਜੁੜਦੇ ਆ ਨਾ, ਤੁਸੀਂ ਫਿਰ ਉਹਨਾਂ ਨੂੰ ਇਹ ਸਲਾਹ ਦਿੰਦੇ ਹੋ ਕਿ ਸਰਕਾਨੇ ਵਾਲੀ ਛੱਤ ਦੀ ਜਾਂ ਸੀਮੈਂਟ ਵਾਲੀ ਛੱਤ ਦੀ ਜੀ?
ਇਹਦੇ ਹਾਂਜੀ, ਇਹ ਜਿਹੜੀ ਛੱਤ ਹੈ ਜੀ ਆਪਣੇ, ਨਾਲੇ ਤਾਂ ਇਹ ਆਪਣੇ ਫਾਰਮਰ ਵੀਰਾਂ ਲਈ ਮਤਲਬ ਕੋਸਟਲੀ ਘੱਟ ਪੈਂਦੀ ਹੈਗੀ, ਖਰਚਾ ਇਹਦਾ ਘੱਟ ਹੈ, ਨਾਲੇ ਇਹ ਬੈਨੀਫੀਸ਼ੀਅਲ ਜ਼ਿਆਦਾ ਹੈਗੀ ਆਪਣੇ ਐਨੀਮਲ ਲਈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਐਨੀਮਲ ਦੇ ਲਈ। ਠੀਕ ਹੈ ਜੀ।
ਹਾਂਜੀ, ਤਾਂ ਇਸ ਲਈ ਇਸ ਟਾਈਪ ਦੀ ਜਿਹੜੀ ਛੱਤ ਹੈ ਸਰਕੰਡੇ ਸਿਰਕੀ ਵਾਲੀ, ਤਾਂ ਤੁਸੀਂ ਇਹ ਸ਼ੈੱਡ ਛੱਤ ਪਾ ਸਕਦੇ ਹੋ ਆਪਣੇ ਜਾਨਵਰਾਂ ਲਈ।
ਹਾਂਜੀ। ਇਹਦਾ ਏਰੀਆ ਕਿੰਨਾ ਬਾਈ ਜੀ, ਆਹ ਵਾਲੇ ਜਿਹੜਾ ਤੁਸੀਂ ਦਿਖਾ ਰਹੇ ਹੋ?
ਇਹ ਵਾਲੇ ਜਿਹੜਾ ਸ਼ੈੱਡ ਅਸੀਂ ਬਾਅਦ ਦੇ ਵਿੱਚ ਬਣਾਇਆ, 70 ਫੁੱਟ ਇਹਦੀ ਲੰਬਾਈ ਹੈ, ਜਿਹਦੀ ਕਿ ਡਾਇਰੈਕਸ਼ਨ ਈਸਟ ਟੂ ਵੈਸਟ ਹੈ, ਚੜ੍ਹਦੇ ਤੋਂ ਲਹਿੰਦੇ ਇਹਦੀ ਲੰਬਾਈ ਹੈ ਤੇ ਨਾਰਥ ਤੋਂ ਸਾਊਥ, ਇੱਧਰ ਆਪਾਂ ਦੇਖੀਏ ਉੱਤਰ ਤੇ ਦੱਖਣ, ਇਹਦੀ ਚੌੜਾਈ ਹੈ, ਇਹ 20 ਫੁੱਟ ਰੱਖੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਈ ਜੀ ਅੱਜ ਜਿਵੇਂ, ਹਾਂਜੀ ਹਾਂਜੀ।
ਇਹਦੇ ਵਿੱਚ ਜਿਹੜੀ ਟੋਟਲ ਕਪੈਸਿਟੀ ਹੈਗੀ, ਠੀਕ ਹੈ, ਕਪੈਸਿਟੀ ਇਹਦੀ ਹੈਗੀ ਲਗਭਗ 80 ਤੋਂ 90 ਜਾਨਵਰਾਂ ਦੀ ਇਨੀ ਜਗ੍ਹਾ ਦੇ ਵਿੱਚ।
ਠੀਕ ਹੈ ਜੀ। ਠੀਕ ਹੈ। ਇਹ ਛੋਟੇ ਬੱਚਿਆਂ ਲਈ ਇਹ ਅਲੱਗ ਤੋਂ ਹੀ ਬਣਾਈ ਹੋਈ ਹੈ ਬਾੜੀ ਜੀ?
ਹਾਂਜੀ, ਪਾਰਟੀਸ਼ਨ ਦੇਖੋ ਆਪਾਂ ਨੂੰ, ਜੇ ਆਪਾਂ ਦੇਖੋ ਟੈਕਨੀਕਲੀ ਕੰਮ ਕਰਨਾ ਹੈਗਾ, ਹੁਣ ਅੱਜ ਕੱਲ੍ਹ ਆਪਾਂ ਕੰਮ ਦੇਖਦੇ ਹੈਗੇ ਲੋਕਾਂ ਦਾ, ਬਾੜੇ ਬਣਾ ਰੱਖੇ ਹੈਗੇ, ਆਪਾਂ ਨੁਕਸਾਨ ਵੀ ਦੇਖਦੇ ਹਾਂ ਬੱਕਰੀਆਂ ਦਾ, ਮੇਮਣਿਆਂ ਦਾ, ਲੋਕਾਂ ਦਾ ਬਹੁਤ ਹਰ ਸਾਲ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਹੁੰਦਾ ਜੀ। ਹਾਂਜੀ।
ਉਹ ਕਿਉਂ ਹੁੰਦਾ ਹੈ? ਕਿਉਂਕਿ ਇੱਕ ਬੈਡ ਮੈਨੇਜਮੈਂਟ ਦੇ ਕਾਰਨ।
ਠੀਕ ਹੈ ਜੀ।
ਅੱਜ ਕੱਲ੍ਹ ਆਪਾਂ ਆਹ ਢਾਂਚਾ ਕਿਉਂ ਬਣਾਉਂਦੇ ਆ, ਇੱਕ ਸਾਇੰਟੀਫਿਕ ਫਾਰਮਿੰਗ ਕਿਉਂ ਕਰਦੇ ਆ ਕਮਰਸ਼ੀਅਲ ਲੈਵਲ ਦੀ, ਕਿ ਇਹਦੇ ਵਿੱਚ ਇਹੀ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਹੈ ਕਿ ਇੱਕ ਤਾਂ ਆਪਾਂ ਬੱਚੇ ਜਿਹੜੇ ਹੈਗੇ ਆ ਦੁੱਧ ਪੀਂਦੇ ਬੱਚੇ, ਉਹਨਾਂ ਨੂੰ ਆਪਾਂ ਅਲੱਗ ਰੱਖਣਾ ਇੱਕ ਪਾਰਟੀਸ਼ਨ ਦੇ ਵਿੱਚ।
ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ ਜੀ। ਹੂੰ ਹੂੰ ਹੂੰ
ਜਿਹੜੀਆਂ ਉਹਨਾਂ ਦੀਆਂ ਮਾਵਾਂ ਹੈਗੀਆਂ ਦੁੱਧ ਦੇ ਰਹੀਆਂ ਬੱਕਰੀਆਂ, ਉਹਨਾਂ ਦਾ ਪਾਰਟੀਸ਼ਨ ਇੱਕ ਅਲੱਗ ਬਣਾਓ।
ਹੂੰ ਹੂੰ। ਉਹਨਾਂ ਦਾ ਘਾਨਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪੰਜਾਬੀ ਦੇ ਵਿੱਚ, ਉਹ ਅਲੱਗ ਤੋਂ ਹੈ ਜੀ।
ਹਾਂਜੀ, ਉਹ ਅਲੱਗ ਤੋਂ ਹੋਣਾ ਚਾਹੀਦਾ।
ਠੀਕ ਹੈ ਜੀ।
ਜਿਹੜੀਆਂ ਸਵੈਨ ਬੱਕਰੀਆਂ ਮਤਲਬ ਨੇੜੇ ਸੂਣ ਵਾਲੀਆਂ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਅਲੱਗ ਪਾਰਟੀਸ਼ਨ ਦੇ ਵਿੱਚ ਰੱਖੋ।
ਠੀਕ ਹੈ, ਸੂਣ ਵਾਲੀਆਂ ਜੀ। ਠੀਕ ਹੈ ਜੀ। ਮਤਲਬ ਇਹ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹਦਾ ਬੈਨੀਫਿਟ ਇਹ ਹੋ ਜਾਂਦਾ ਜੀ ਕਿ ਕਈ ਵਾਰ ਡਰਾਈ ਬੱਕਰੀਆਂ ਦੂਜੀ ਬੱਕਰੀ ਨੂੰ, ਪ੍ਰੈਗਨੈਂਟ ਬੱਕਰੀ ਨੂੰ ਟੱਕਰ ਵਗੈਰਾ ਮਾਰ ਦਿੰਦੀਆਂ, ਉਹਦਾ ਆਪਣਾ ਨੁਕਸਾਨ ਹੋ ਜਾਂਦਾ ਹੈਗਾ, ਅਬੋਰਸ਼ਨ ਹੋ ਜਾਂਦਾ ਹੈ, ਕਿਉਂਕਿ ਆਪਣਾ ਟੈਕਨੀਕਲੀ ਜਿਹੜਾ ਵੀ ਪ੍ਰੋਫਿਟ ਹੈਗਾ ਉਹ ਬੱਚਿਆਂ ਤੋਂ ਹੈ।
ਹੂੰ ਹੂੰ ਹੂੰ। ਟੱਕਰ ਮਾਰ ਦਿੰਦੀ ਹੈ ਜੀ। ਹਾਂਜੀ। ਬਿਲਕੁਲ ਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਜੇ ਆਪਾਂ ਦੇਖੋ ਬੱਕਰੀ ਦੀ ਕੇਅਰ ਕਰਾਂਗੇ, ਪ੍ਰੈਗਨੈਂਟ ਬੱਕਰੀ ਹੈ ਚਾਹੇ ਬੱਚੇ ਹੈ, ਤਾਂ ਉਹੀ ਆਪਣਾ ਫਾਰਮ ਦੇ ਵਿੱਚ ਮੇਨ ਪ੍ਰੋਫਿਟ ਹੈ।
ਬੱਚਿਆਂ ਤੋਂ ਜੀ। ਹੂੰ ਹੂੰ। ਬਿਲਕੁਲ ਜੀ। ਪ੍ਰੋਫਿਟ ਹੈਗਾ ਜੀ। ਹਾਂਜੀ ਹਾਂਜੀ।
ਤਾਂ ਕਰਕੇ ਪਾਰਟੀਸ਼ਨ ਹੋਣਾ ਇੱਕ ਕਮਰਸ਼ੀਅਲ ਫਾਰਮਿੰਗ ਦਾ ਮਤਲਬ ਇੱਕ ਮੁੱਢ ਹੈ, ਪਾਰਟ ਹੈ ਜੀ।
ਇੱਕ ਪਾਰਟ ਹੈ ਜੀ ਆਪਾਂ ਕਹਿ ਦਈਏ। ਹਾਂ।
ਉਸ ਕਰਕੇ ਆਪਾਂ ਜਿਹੜੇ ਬੱਕਰੇ ਆ 24 ਘੰਟੇ ਬੱਕਰੀਆਂ ਦੇ ਵਿੱਚ ਵੀ ਨਹੀਂ ਰੱਖਦੇ, ਉਹਦਾ ਕਰਕੇ ਆਪਾਂ ਬੱਕਰਿਆਂ ਦਾ ਤੁਸੀਂ ਦੇਖ ਰਹੇ ਹੋ ਲਾਸਟ ਦੇ ਵਿੱਚ,
ਹਾਂਜੀ। ਠੀਕ ਹੈ ਜੀ। ਅੱਛਾ, ਬੱਕਰਿਆਂ ਦਾ ਬਿਲਕੁਲ ਅਲੱਗ ਤੋਂ ਹੀ ਰੱਖਿਆ ਹੋਇਆ ਹੈ।
ਹਾਂਜੀ, ਬਿਲਕੁਲ ਅਲੱਗ ਤੋਂ ਪਾਰਟੀਸ਼ਨ ਰੱਖਿਆ ਹੋਇਆ।
ਠੀਕ ਹੈ ਜੀ। ਠੀਕ ਹੈ।
ਉਧਰ ਆਪਣੇ ਬਰੀਡਰ ਬੱਕਰੇ ਹੁੰਦੇ ਆ, ਜਦੋਂ ਆਪਾਂ ਮੈਟਿੰਗ ਲਈ ਬੱਕਰੀਆਂ ਲਈ ਛੱਡਨੇ ਆ ਉਦੋਂ ਹੀ ਇੱਧਰ ਆਪਾਂ ਐਂਟਰ ਕਰਦੇ ਆਂਗੇ।
ਹੂੰ ਹੂੰ ਐਂਟਰ ਕਰਦੇ ਹਾਂ, ਠੀਕ ਹੈ ਜੀ।
ਇਹ ਮੇਨ ਸੀਗਾ ਜੀ ਪਾਰਟੀਸ਼ਨ ਦਾ ਜਿਹੜਾ ਵੀ ਆਪਾਂ ਧਿਆਨ ਰੱਖਦੇ ਆਂਗੇ।
ਠੀਕ ਹੈ ਜੀ। ਇੱਕ ਬਾਈ ਜੀ ਆਪਾਂ ਨੂੰ ਇਹ ਦੱਸੋਗੇ ਕਿ ਤੁਸੀਂ ਜਿਵੇਂ ਆ ਬਾਰ ਬੰਦ ਕੀਤੇ ਹੋਏ ਆ ਹਨਾ, ਕਿ ਜਿਵੇਂ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਫਾਰਮਾਂ ਦੇ ਵਿੱਚ ਇਹ ਬਾਰ ਜਿਹੜੇ ਓਪਨ ਹੁੰਦੇ ਆ ਜਾਂ ਇਹਨਾਂ ਦੇ ਅੱਗੇ ਕੁਝ ਲਾ ਦਿੰਦੇ ਆ, ਤੁਸੀਂ ਇਹ ਬੰਦ ਕਰਨ ਦਾ ਕੀ ਰੀਜ਼ਨ ਆ ਬਾਈ ਜੀ ਇਹ?
ਹਾਂਜੀ ਹਾਂਜੀ। ਬੰਦ ਕਰਨ ਦਾ ਰੀਜ਼ਨ ਇਹ ਹੈ ਕਿ ਸਰਦੀ ਦੇ ਵਿੱਚ ਹੁਣ ਜਿਵੇਂ ਅੱਗੇ ਵਿੰਟਰ ਸੀਜ਼ਨ ਆਊਗਾ, ਤਾਂ ਇਹ ਦੇਖੋ ਤੁਸੀਂ ਕਿ 3 ਫੁੱਟ ਤੱਕ ਇਹਦੀ ਹਾਈਟ ਜੇ ਅਗਰ ਦੀਵਾਰ ਦੀ ਫਰੰਟ ਤੋਂ ਦੇਖੀਏ ਤਾਂ ਇਹਨਾਂ ਦੇ ਵਿੱਚ ਹੋਲ ਛੱਡੇ ਹੋਏ ਹੈਗੇ ਮੋਹਰੇ, ਪੰਜਾਬੀ ਦੇ ਵਿੱਚ ਗੱਲ ਕਰੀਏ ਮੋਹਰੇ ਛੱਡੇ ਹੋਏ ਆ।
ਹੂੰ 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 ਠੀਕ ਹੈ ਜੀ। ਠੀਕ ਹੈ ਜੀ। ਮੋਹਰੇ ਛੱਡੇ ਹੋਏ ਆ ਜੀ। ਹਾਂਜੀ ਹਾਂਜੀ ਹਾਂਜੀ।
ਇਹਦਾ ਬੈਨੀਫਿਟ ਇਹ ਹੈ ਕਿ ਗਰਮੀ ਦੇ ਸੀਜ਼ਨ ਦੇ ਵਿੱਚ ਇੱਕ ਤਾਂ ਹਵਾ ਖੜਾ ਹੋਵੇ ਚਾਹੇ ਪਸ਼ੂ ਬੈਠਾ ਹੋਵੇ ਫਾਰਮ ਦੇ ਵਿੱਚ, ਇਹਨੂੰ ਵਧੀਆ ਲੱਗਦੀ ਹੈ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਵੈਂਟੀਲੇਸ਼ਨ ਜਿਹੜਾ ਏਅਰ ਦਾ ਹੈਗਾ ਬਹੁਤ ਵਧੀਆ ਹੁੰਦਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਸਰਦੀਆਂ ਦੇ ਵਿੱਚ ਆਪਾਂ ਇਸ ਮੋਹਰਿਆਂ ਨੂੰ, ਹੋਲਸ ਨੂੰ ਕੀ ਕਰਦੇ ਆਂਗੇ, ਪ੍ਰੋਪਰ ਗੋਬਰ ਨਾਲ ਬੰਦ ਕਰ ਦਿੰਦੇ ਆ।
ਬੰਦ ਕਰ ਦਿੰਦੇ ਜੀ।
ਤੇ ਜਿਹੜੇ ਆਪਣੇ ਅੱਗੇ ਗੇਟ ਲੱਗੇ ਹੋਏ ਆ, ਇਹ ਫਾਈਬਰ ਸ਼ੀਟ ਲੱਗੀ ਹੋਈ ਹੈ, ਇਹਨੂੰ ਪ੍ਰੋਪਰ ਆਪਾਂ ਬੰਦ ਕਰ ਦਿੰਦੇ ਆ ਤਾਂ ਕਿ ਜਿਹੜੀ ਨਾਰਥ ਸਾਈਡ ਤੋਂ ਪਹਾੜ ਵਾਲੇ ਪਾਸੇ ਦੀ ਜਿਹੜੀ ਹਵਾ ਠੰਡੀ ਸਰਦੀਆਂ ਦੇ ਵਿੱਚ ਸਿੱਧੀ ਡਾਇਰੈਕਟ ਪਸ਼ੂਆਂ ਨੂੰ ਨਾ ਲੱਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਨਾ ਲੱਗੇ ਜੀ। ਠੀਕ ਹੈ ਜੀ।
ਹਾਂ, ਤਾਂ ਕਰਕੇ ਜੇ ਜ਼ਰੂਰਤ ਹੁੰਦੀ ਹੈਗੀ ਤਾਂ ਆਪਾਂ ਇਹਨਾਂ ਨੂੰ ਓਪਨ ਕਰ ਦਿੰਦੇ ਆ।
ਠੀਕ ਹੈ ਜੀ।
ਗਰਮੀ ਦੇ ਵਿੱਚ ਜ਼ਰੂਰਤ ਹੁੰਦੀ ਹੈ ਤਾਂ ਆਪਾਂ ਇਹਨਾਂ ਨੂੰ ਖੁੱਲੇ ਰੱਖਦੇ ਆ, ਸਰਦੀਆਂ ਦੇ ਵਿੱਚ ਆਪਾਂ ਇਹਨਾਂ ਨੂੰ ਬੰਦ ਕਰ ਦਿੰਦੇ ਹੈਗੇ, ਤਾਂ ਬਾਹਰ ਪਸ਼ੂ ਬੈਠੇ ਰਹਿੰਦੇ ਹੈਗੇ।
ਖੁੱਲੇ ਰੱਖ ਲੈਂਦੇ ਜੀ, ਬੰਦ ਕਰ ਦਿੰਦੇ ਆ ਜੀ। ਠੀਕ ਹੈ ਜੀ। ਇਹ ਤਾਂ ਬਹੁਤ ਵਧੀਆ ਗੱਲ ਹੈ ਜੀ। ਹਾਂਜੀ,
ਇਹ ਬੈਨੀਫਿਟ ਹੈ ਜੀ ਇਹਦਾ। ਤੇ ਸ਼ੈੱਡ ਨੂੰ ਜਿਹੜਾ ਕਵਰ ਕਰਨਾ ਤੇ ਓਪਨ ਕਰਨਾ ਬੜਾ ਆਸਾਨ ਹੈ।
ਆਸਾਨ ਆ ਜੀ। ਠੀਕ ਹੈ ਬਾਈ ਜੀ, ਇਹ ਤਾਂ ਆਪਣੀ ਹੋ ਗਈ ਜੀ ਜਿਵੇਂ ਇਹਨਾਂ ਨੂੰ ਰਹਿਣ ਕਰਨ ਦੀ ਹੈ ਨਾ। ਹੁਣ ਆਪਾਂ ਗੱਲ ਕਰੀਏ ਜੀ ਖਾਣੇ ਦੀ, ਜਿਹੜੇ ਖਾਣੇ ਦੀ ਤੁਸੀਂ ਫਿਰ ਜੀ ਮਤਲਬ ਇਹਨਾਂ ਦੇ ਜਿਹੜਾ ਏਰੀਆ ਹੈ ਨਾ, ਆਹ ਬਹੁਤ ਵਧੀਆ ਜਿਹੜੀ ਚੀਜ਼ ਲਾਈ ਹੋਈ ਹੈ ਕਿ ਤੁਸੀਂ ਜਿਹੜੇ ਅੰਦਰ ਨਾ ਆਉਣ ਕਿ ਆਪਣੇ ਪੈਰ ਵਗੈਰਾ ਲੈ ਕੇ ਹਨਾ, ਜਿੰਨਾ ਖਾਣ ਜੋਗਰਾ ਮੂੰਹ ਹੀ ਰਵੇ ਜੀ।
ਹਾਂਜੀ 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 ਹਾਂਜੀ।
ਇਹ ਕਿੰਨਾ ਏਰੀਆ ਰੱਖਿਆ ਹੋਇਆ ਜੀ?
ਦੇਖੋ, ਬੱਚਿਆਂ ਲਈ ਤੇ ਬੱਕਰੀਆਂ ਲਈ ਅਲੱਗ-ਅਲੱਗ ਹੈ ਇਹਦੇ ਮਤਲਬ ਜਿੰਨੇ ਪੈਰਾਮੀਟਰ ਹੈ।
ਠੀਕ ਹੈ ਜੀ।
ਇਹ ਆਪਾਂ ਪਾਈਪ ਲਾਈ ਹੋਈ ਹੈ, ਜਿਵੇਂ 0.75 ਇੰਚੀ ਪਾਈਪ ਲਾਈ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬੱਚਿਆਂ ਲਈ ਆਪਾਂ ਜਿਵੇਂ ਇਹਦੀ ਹਾਈਟ ਰੱਖੀ ਹੋਈ ਹੈ ਫੀਡਰ ਦੀ 1.5 ਫੁੱਟ ਤੇ ਰੱਖੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਜਿਹੜੀਆਂ ਇਹ ਪਾਈਪਾਂ ਤਿੰਨ ਲਾਈਆਂ ਹੋਈਆਂ 6-6 ਇੰਚ ਤੇ ਲੱਗੀਆਂ ਹੋਈਆਂ।
ਠੀਕ ਹੈ ਜੀ। ਲੱਗੀਆਂ ਹੋਈਆਂ ਜੀ।
ਕੱਲਾ ਬੱਚੇ ਦਾ ਕੀ ਹੈ ਕਿ ਇੱਥੋਂ ਦੀ ਮੂੰਹ ਹੀ, ਗਰਦਨ ਹੀ ਅੰਦਰ ਆਉਂਦੀ ਹੈ।
ਠੀਕ ਹੈ ਜੀ।
ਆਪਣਾ ਜੋ ਵੀ ਆਪਾਂ ਡਰਾਈ ਮੈਟਰ ਇਹਨਾਂ ਨੂੰ ਗ੍ਰੀਨ ਫੋਡਰ ਜਾਂ ਫਿਰ ਆਪਾਂ ਇਹਨਾਂ ਨੂੰ ਕੰਸਨਟਰੇਟ ਫੀਡ ਦਾਣਾ ਪਾਉਂਦੇ ਆ, ਉਹ ਖਾਂਦੇ ਆ, ਵੇਸਟੇਜ ਨਹੀਂ ਹੁੰਦੀ ਇਹਦੇ ਨਾਲ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬੱਕਰੀਆਂ ਲਈ ਆਪਾਂ ਜਿਵੇਂ ਇੱਧਰ ਲਾਈਆਂ ਹੋਈਆਂ, ਉਸੇ ਤਰ੍ਹਾਂ ਹੀ ਪਾਈਪਾਂ ਲਾਈਆਂ ਹੋਈਆਂ।
ਠੀਕ ਹੈ ਜੀ।
ਇਹ ਕੀ ਲਾਈਆਂ 9 ਇੰਚ ਤੇ ਤੇ 1 ਫੁੱਟ ਤੇ ਲਾਈ ਹੋਈ ਹੈ।
ਠੀਕ ਹੈ ਜੀ।
ਦੋ ਪਾਈਪ ਦੇ ਨਾਲ ਕੀ ਹੈ, ਇਹਦੀ ਹਾਈਟ ਹੈ ਜਿਹੜੀ ਪ੍ਰੋਪਰ 4 ਫੁੱਟ ਤੱਕ ਦੀ ਹੋ ਜਾਂਦੀ ਹੈ, ਜਿੱਥੋਂ ਤੱਕ ਬੱਕਰੀ ਫੀਡਰ ਦੇ ਵਿੱਚ ਕ੍ਰਾਸ ਨਹੀਂ ਕਰਦੀ।
ਠੀਕ ਹੈ ਜੀ। ਫੀਡਰ ਦੇ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਉਹਦਾ ਕਰਕੇ ਆਪਣਾ ਬੈਨੀਫਿਟ ਇਹ ਹੋ ਜਾਂਦਾ ਕਿ ਆਪਣਾ ਦਾਣੇ ਚਾਰੇ ਦੀ ਜਿਹੜੀ ਵੇਸਟੇਜ ਨਹੀਂ ਹੁੰਦੀ, ਜਿੰਨੀ ਰਿਕੁਆਇਰਮੈਂਟ ਹੁੰਦੀ ਹੈ ਕਿ ਮਤਲਬ ਬੱਕਰੀ ਨੂੰ ਓਨਾ ਹੀ ਖਾਂਦੀ ਹੈ, ਬਾਕੀ ਆਪਣਾ ਸੇਫ ਰਹਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ। ਹਾਂਜੀ, ਇਹ ਤਾਂ ਬਾਈ ਜੀ ਆਪਾਂ ਤੁਹਾਨੂੰ ਫਾਰਮ ਦਿਖਾਇਆ ਸੀਗਾ ਜੀ, SR ਜਿਹੜਾ ਫਾਰਮ ਹੈ, ਇਹ ਜਿਹੜੀ ਦੋ ਦੋਸਤਾਂ ਦੀ ਜਿਹੜੀ ਜੀ ਆਪਸ ਦੇ ਵਿੱਚ ਦੀ ਇੱਕ ਬਿਜ਼ਨਸ ਦੀ ਜਿਹੜੀ ਕਹਾਣੀ ਵੀ ਸੀਗੀ ਤੇ ਤੁਹਾਨੂੰ ਸਾਰਾ ਫਾਰਮ ਦਿਖਾਇਆ ਸੀ ਹਨਾ ਜੀ।
ਇਹ ਆਪਾਂ ਦੇਖਦੇ ਹਾਂ ਕਿ ਕਈ ਵਾਰੀ ਜਿਹੜੇ ਦੋ ਦੋਸਤ ਬਿਜ਼ਨਸ ਚਲਾਉਂਦੇ ਆ ਨਾ, ਕੋਈ ਜ਼ਿਆਦਾ ਸਮਾਂ ਨਹੀਂ ਚੱਲਦੇ, ਪਰ ਬਾਈ ਜੀ ਨਾਲ ਆਪਾਂ ਗੱਲਬਾਤ ਕੀਤੀ ਤੇ ਬਾਈ ਜੀ ਤੋਂ ਪਤਾ ਲੱਗਿਆ ਕਿ ਉਹਨਾਂ ਨੂੰ 8-9 ਸਾਲ ਹੋ ਗਏ ਕਿ ਜਿਹੜਾ ਇਕੱਠਿਆਂ ਨੂੰ ਬਿਜ਼ਨਸ ਚਲਾਉਂਦੇ ਨੇ, ਹਨਾ ਬਾਈ ਜੀ?
ਹਾਂਜੀ
ਤੁਹਾਨੂੰ ਕਦੇ ਇਹ ਨਹੀਂ ਹੋਇਆ ਕਿ ਜਿਵੇਂ ਤੁਸੀਂ ਦੋ ਆ ਬਾਈ ਜੀ, ਅਲੱਗ-ਅਲੱਗ ਪਿੰਡ ਆ, ਬਾਈ ਜੀ ਦਾ ਦੂਜੇ ਦਾ ਅਲੱਗ ਪਿੰਡ ਹੈ, ਤੁਹਾਡਾ ਅਲੱਗ ਪਿੰਡ ਹੈ ਜੀ, ਜਿਵੇਂ ਇੱਕ ਤਾਂ ਉਹ ਬਾਈ ਨੂੰ ਇੱਥੇ ਚੱਲ ਕੇ ਆਉਣ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ ਜੀ, ਜਾਂ ਆਪਾਂ ਦੇਖੀਏ ਕਿ ਜ਼ਿਆਦਾ ਸਮਾਂ ਕਈ ਵਾਰੀ ਦੋਸਤੀ ਜਾਂ ਬਿਜ਼ਨਸ ਨਹੀਂ ਚੱਲਦਾ, ਤੁਹਾਨੂੰ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਈ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਇਦਾਂ ਦੀ ਕੋਈ ਨਹੀਂ ਆਈ, ਕਿਉਂਕਿ ਇੱਕ ਇਹ ਹੁੰਦਾ ਵੀ ਆਪਣੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈਗੀ, ਠੀਕ ਹੈ, ਆਪਸੀ ਸਮਝ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ।
ਦੇਖੋ, ਇੱਕ ਇਹ ਬਿਜ਼ਨਸ ਅਗਰ ਪਾਰਟਨਰਸ਼ਿਪ ਦੇ ਵਿੱਚ ਚੱਲਣਾ ਹੈਗਾ ਤਾਂ ਇਹ ਹਮ ਉਮਰ ਦੇ ਵਿੱਚ ਹੀ ਚੱਲਦਾ ਹੈਗਾ।
ਹੂੰ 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 ਹਾਂਜੀ ਹਾਂਜੀ, ਚੱਲਦਾ ਜੀ, ਠੀਕ ਹੈ ਜੀ,
ਅਗਰ ਉਮਰ ਦਾ ਡਿਫਰੈਂਸ ਜ਼ਿਆਦਾ ਹੈ, ਠੀਕ ਹੈ, ਉੱਥੇ ਵੀ ਆਪਾਂ ਨੂੰ ਇਹ ਚੀਜ਼ਾਂ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਹੈਗੀਆਂ।
ਠੀਕ ਹੈ ਜੀ, ਹੂੰ ਹੂੰ ਠੀਕ ਹੈ ਜੀ,
ਪਾਰਟਨਰਸ਼ਿਪ ਦੇ ਵਿੱਚ ਲੰਮਾ ਟਾਈਮ ਨਹੀਂ ਬਿਜ਼ਨਸ ਚੱਲਦੇ, ਪਰ ਇਹ ਚੀਜ਼ ਹੁੰਦੀ ਹੈ ਕਿ ਅਗਰ ਆਪਾਂ ਸਮਝਦੇ ਹਾਂ ਇਸ ਚੀਜ਼ ਨੂੰ ਤਾਂ ਆਪਣਾ ਸਾਂਝਾ ਕੰਮ ਆ, ਪ੍ਰੋਫਿਟ ਲਾਸ ਅਗਰ ਆਪਣਾ ਇਕੱਠਾ ਹੈ ਤਾਂ ਉੱਥੇ ਇਹ ਚੀਜ਼ਾਂ ਨਹੀਂ ਮੈਟਰ ਕਰਦੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਮੈਟਰ ਕਰਦੇ ਜੀ, ਠੀਕ ਹੈ ਜੀ,
ਤਾਂ ਸਾਡਾ ਚੱਲ ਰਿਹਾ ਹੈਗਾ ਇੱਕ ਫੇਥ ਤੇ, ਠੀਕ ਹੈ, ਤਾਂ ਇੱਕ ਸਾਡਾ ਮਤਲਬ ਵਿਸ਼ਵਾਸ ਤੇ ਚੱਲ ਰਿਹਾ ਹੈਗਾ।
ਠੀਕ ਹੈ ਜੀ, ਹਾਂਜੀ ਹਾਂਜੀ, ਵਿਸ਼ਵਾਸ ਤੇ ਚੱਲ ਰਿਹਾ, ਬਹੁਤ ਵੱਡੀ ਗੱਲ ਹੁੰਦੀ ਹੈ ਜੀ ਕਿ ਨਹੀਂ?
ਹਾਂਜੀ
ਸਭ ਤੋਂ ਵੱਡੀ ਗੱਲ ਹੁੰਦੀ ਹੈ ਜੀ ਵਿਸ਼ਵਾਸ। ਕੋਈ ਵੀ ਰਿਸ਼ਤਾ ਜਿਹੜਾ ਆਪਾਂ ਨੂੰ ਬਰਕਰਾਰ ਰੱਖਣ ਦੇ ਲਈ ਸਭ ਵੱਡੀ ਗੱਲ ਕਿਹੜੀ ਹੁੰਦੀ ਹੈ ਜੀ?
ਹਾਂਜੀ, ਵਿਸ਼ਵਾਸ।
ਵਿਸ਼ਵਾਸ। ਬਾਈ ਜੀ ਆਪਾਂ ਐਂਡ ਕਰੀਏ ਜੀ ਇਸ ਗੱਲ ਦਾ, ਤੇ ਆਪਾਂ ਬਾਈ ਮੈਨੂੰ ਤੁਸੀਂ ਲਾਸਟ ਜਾਂਦੇ ਜਾਂਦੇ ਇਹ ਕੀ ਦੱਸੋਗੇ ਕਿ ਜਿਹੜੀ ਆਪਣੀ ਜਿਹੜੀ ਤੁਸੀਂ ਇੱਥੇ ਟ੍ਰੇਨਿੰਗ ਦਿੰਦੇ ਹੋ ਹਨਾ, ਕਿ ਸਾਰੇ ਵੀਰਾਂ ਨੂੰ ਮੰਨ ਕੇ ਚੱਲੋ ਜੀ ਕੋਈ ਵੀ ਬੱਕਰੀ ਫਾਰਮ ਨਵਾਂ ਚਾਲੂ ਕਰਦਾ ਹੈ, ਤੇ ਆਪਾਂ ਇਹ ਕਹਿੰਦੇ ਕਿ ਜਦੋਂ ਆਪਾਂ ਬੱਕਰੀ ਫਾਰਮ ਟ੍ਰੇਨਿੰਗ ਬਹੁਤ ਸਾਰੇ ਲੋਕ ਦੇਈ ਜਾਂਦੇ ਹਨਾ, ਹੁਣ ਜਦੋਂ ਆਪਾਂ ਉਹਦੇ ਵਿੱਚ ਲੱਖਾਂ ਰੁਪਏ ਇਨਵੈਸਟ ਕਰਨੇ ਆ ਤੇ ਫਿਰ ਜਿਹੜੀ ਟ੍ਰੇਨਿੰਗ ਆਪਾਂ ਉੱਥੋਂ ਕਿਉਂ ਨਾ ਲਈਏ ਕਿ ਜਿੱਥੇ ਆਪਾਂ ਨੂੰ ਇਹ ਲੱਗਦਾ ਕਿ ਸਭ ਤੋਂ ਦਾ ਬੈਸਟ ਆ ਜੀ।
ਹਾਂਜੀ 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 ਹਾਂਜੀ
ਪਰ ਅਸੀਂ ਜਦੋਂ ਫਾਰਮਾਂ ਦੇ ਵਿੱਚ ਜਾ ਕੇ ਦੇਖਿਆ ਤਾਂ ਸਾਨੂੰ ਪਤਾ ਲੱਗਿਆ ਕਿ ਬਾਈ ਜੀ ਤੁਹਾਡੇ ਕੋਲੇ ਜਿਹੜੀ ਟ੍ਰੇਨਿੰਗ ਹੈ ਸਭ ਤੋਂ ਦਾ ਬੈਸਟ ਹੈ।
ਹਾਂਜੀ।
ਤੇ ਤੁਸੀਂ ਸਾਨੂੰ ਟ੍ਰੇਨਿੰਗ ਦਾ ਦਿਨ ਤੇ ਬਾਈ ਜੀ ਤਰੀਕ ਦੱਸੋਗੇ ਕਿਹੜੀ ਹੈ ਜੀ?
ਦੇਖੋ ਜੀ, ਪਹਿਲਾਂ ਜਿਵੇਂ ਤੁਹਾਡਾ ਸਵਾਲ ਸੀਗਾ ਕਿ ਬਹੁਤ ਸਾਰੇ ਦੇਖੋ ਸਰਕਾਰੀ ਅਦਾਰੇ, ਪ੍ਰਾਈਵੇਟ ਇੰਸਟੀਚਿਊਟ ਬਹੁਤ ਕਰਵਾ ਰਹੇ ਆ ਟ੍ਰੇਨਿੰਗ ਦੇ, ਉਹਨਾਂ ਦੇ ਵਿੱਚ ਤੇ ਇੱਕ ਮਤਲਬ ਆਪਣੀ ਪ੍ਰੈਕਟੀਕਲ ਟ੍ਰੇਨਿੰਗ ਦੇ ਵਿੱਚ ਕੀ ਫਰਕ ਹੁੰਦਾ ਹੈ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ ਹਾਂਜੀ,
ਦੇਖੋ, ਬਹੁਤ ਸਾਰੇ ਫਾਰਮਰ ਹੋਰ ਵੀ ਕਰਵਾ ਰਹੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਦੀ ਟ੍ਰੇਨਿੰਗ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਹਰ ਬੰਦੇ ਦਾ ਆਪਣਾ ਤਜਰਬਾ ਹੁੰਦਾ ਹੈਗਾ।
ਹੂੰ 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 ਬਿਲਕੁਲ ਜੀ, ਮਾੜਾ ਜੀ, ਠੀਕ ਹੈ ਜੀ, ਬਿਲਕੁਲ ਜੀ, ਤਜਰਬਾ ਹੁੰਦਾ ਜੀ, ਹਾਂਜੀ ਹਾਂਜੀ,
ਜਿਵੇਂ ਸਾਨੂੰ ਇਸ ਕਿੱਤੇ ਦੇ ਵਿੱਚ 2016 ਦੇ ਵਿੱਚ ਆਇਆਂ ਨੂੰ ਹੋ ਗਿਆ ਲਗਭਗ 8 ਸਾਲ ਹੋ ਗਏ।
ਬਿਲਕੁਲ ਜੀ, 8 ਸਾਲ ਹੋ ਗਏ ਜੀ,
ਦੇਖੋ, ਜੋ ਬੰਦਾ ਫਾਰਮਰ ਤੁਹਾਨੂੰ ਆਪਣਾ ਪ੍ਰੈਕਟੀਕਲ ਐਕਸਪੀਰੀਅੰਸ, ਚਾਹੇ ਉਹ ਬੱਕਰੀ ਪਾਲਣ ਵਾਲਾ ਹੈ, ਕਿਸੇ ਕੋਲੇ ਬੰਦੇ ਕੋਲੇ 20 ਬੱਕਰੀਆਂ ਅੱਜ ਜਿਹੜੀ ਬੰਦਾ ਉਹ ਵੀ ਤੁਹਾਨੂੰ ਵਧੀਆ ਇੱਕ ਪ੍ਰੈਕਟੀਕਲ ਨੌਲੇਜ ਦੇ ਸਕਦਾ ਹੈ।
ਬਿਲਕੁਲ ਜੀ, ਵੀਹ ਬੱਕਰੀਆਂ, ਬਿਲਕੁਲ ਜੀ, ਹਾਂਜੀ,
ਇੱਕ ਹੁੰਦੀ ਹੈ ਜੀ ਆਪਣੀ ਯੂਨੀਵਰਸਿਟੀ ਦੇ ਵਿੱਚ, ਇੰਸਟੀਚਿਊਟ ਦੇ ਵਿੱਚ ਕੀ ਹੈ, ਥਿਓਰੇਟੀਕਲ ਟ੍ਰੇਨਿੰਗ, ਜਿਹੜੀ ਚੀਜ਼ ਆਪਾਂ ਕਿਤਾਬੀ ਨੌਲੇਜ ਕਹਿ ਸਕਦੇ ਹਾਂ, ਜਿਹਦਾ ਆਪਾਂ ਨੂੰ 15-20% ਨੌਲੇਜ ਆਉਂਦੀ ਹੈ, ਪਰ ਜਿਹੜਾ ਕੰਮ ਹੈ ਆਪਾਂ ਨੂੰ ਜਦੋਂ ਆਪਾਂ ਘਰੇ ਬੱਕਰੀ ਹਾਂ ਕਰਦੇ ਹਾਂ, ਆਪਾਂ ਬੱਕਰੀਆਂ ਰੱਖਦੇ ਹੈਗੇ, ਉਦੋਂ ਆਪਾਂ ਨੂੰ ਆਉਂਦਾ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ, ਨੌਲੇਜ ਹੁੰਦੀ ਹੈ, ਪ੍ਰੈਕਟੀਕਲੀ ਲੋੜ ਹੈ ਜੀ, ਹਾਂਜੀ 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 ਹਾਂਜੀ, ਬਿਲਕੁਲ ਜੀ,
ਜਿਹੜੀ ਇੱਥੇ ਆਪਣੀ ਟ੍ਰੇਨਿੰਗ ਹੈਗੀ, ਹੁਣ ਅਗਲੀ ਟ੍ਰੇਨਿੰਗ ਦੀ ਗੱਲ ਕਰਾਂ ਮੈਂ, ਜਿਵੇਂ ਕਿ ਆਪਣਾ 18ਵਾਂ ਬੈਚ ਹੋ ਰਿਹਾ ਹੈਗਾ ਸਤੰਬਰ ਦੇ ਵਿੱਚ 6, 7 ਤੇ 8 ਤਰੀਕ ਨੂੰ।
ਬਿਲਕੁਲ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮੈਂ ਦੁਬਾਰਾ
ਦੋਸਤੋ ਨੋਟ ਕਰ ਲਓ, ਜਿਹੜਾ ਸਤੰਬਰ ਮਹੀਨਾ ਆਉਣ ਵਾਲਾ 6, 7 ਤੇ 8 ਤੁਹਾਡੇ ਕੋਲੇ ਮੌਕਾ ਹੈ। ਜਿਹੜੀਆਂ ਸੀਟਾਂ ਕੀ ਇਹਦੀਆਂ ਲਿਮਟਿਡ ਹੈ ਜੀ, ਠੀਕ ਹੈ, ਤੁਸੀਂ ਬੁੱਕ ਕਰਾ ਸਕਦੇ ਹੋ। ਕਿਉਂ ਬਾਈ ਜੀ?
ਹਾਂਜੀ, ਇਸ ਇਸ ਤਿੰਨ ਜਿਹੜੀ ਡੇਟ ਆ ਰਹੀ ਹੈ 6, 7, 8 ਸਤੰਬਰ, ਇਹਦੇ ਵਿੱਚ ਮਤਲਬ ਆਪਾਂ ਕੀ ਕਰਦੇ ਆਂਗੇ, ਸਾਡਾ ਜਿਹੜਾ ਟ੍ਰੇਨਿੰਗ ਦੇਣ ਦਾ ਇੱਥੇ ਤਰੀਕਾ ਕੀ ਹੁੰਦਾ, ਪ੍ਰੈਕਟੀਕਲੀ ਹੁੰਦਾ ਕਿ ਜੋ ਆਪਾਂ 8 ਸਾਲ ਦੇ ਵਿੱਚ ਆਪਾਂ ਆਪਣੇ ਫਾਰਮ ਦੇ ਵਿੱਚ ਸਿੱਖਿਆ ਕਿ ਕੀ ਬੱਕਰੀ ਪਾਲਣ ਦੇ ਵਿੱਚ ਨੁਕਸਾਨ ਹੁੰਦੇ ਆ, ਕੀ ਫਾਇਦੇ ਹੁੰਦੇ ਆ, ਕਿਵੇਂ ਆਪਾਂ ਇਸ ਨੂੰ ਰਨ ਕਰ ਸਕਦੇ ਆਂਗੇ, ਕਿੱਦਾਂ ਇਹਦੀ ਮਾਰਕੀਟਿੰਗ ਕਰ ਸਕਦੇ ਆ, ਕਿੱਦਾਂ ਬੱਕਰੀ ਦੀ ਆਪਾਂ ਕੇਅਰ ਕਰ ਸਕਦੇ ਆਂਗੇ, ਫੀਡਿੰਗ ਦਾ, ਇਹਨਾਂ ਦੀ ਵੈਕਸੀਨੇਸ਼ਨ ਦਾ, ਇਹਨਾਂ ਦੀ ਮੈਡੀਸਨ ਦਾ, ਹਰ ਨੌਲੇਜ ਕੀ ਹੈ ਪ੍ਰੈਕਟੀਕਲੀ ਜੋ ਅਸੀਂ ਆਪ ਖੁਦ ਇੱਥੇ ਮਤਲਬ ਤਜਰਬੇ ਕੀਤੇ ਹੈ, ਉਹੀ ਅਸੀਂ ਸ਼ੇਅਰ ਕਰਦੇ ਹਾਂ, ਨਾ ਕਿ ਸਾਡੇ ਕੋਲੇ ਕੋਈ ਕਿਤਾਬੀ ਨੌਲੇਜ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਜੀ, ਰਨ ਕਰ ਸਕਦੇ ਹਾਂ ਜੀ। ਠੀਕ ਹੈ ਜੀ, ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤਜਰਬੇ ਕਰਦੇ ਹਾਂ ਜੀ। ਠੀਕ ਹੈ। ਕੋਈ ਕਿਤਾਬੀ, ਹਾਂ ਕਿਤਾਬੀ ਨੌਲੇਜ ਹੈ ਜੀ। ਠੀਕ ਹੈ।
ਤਾਂ ਉਹ ਚੀਜ਼ ਅਸੀਂ ਕੀ ਹੈ 3 ਦਿਨ ਮਤਲਬ ਇੱਥੇ ਸ਼ੇਅਰ ਕਰਦੇ ਆਂਗੇ। ਤਾਂ ਉਹ ਜੋ ਵੀ ਕੋਈ ਇੰਟਰਸਟਡ ਤੁਹਾਡੀ ਵੀਡੀਓ ਦੇ ਜ਼ਰੀਏ ਮਤਲਬ ਟ੍ਰੇਨਿੰਗ ਕਰਨਾ ਚਾਹੁੰਦਾ ਦੇਖ ਕੇ, ਤਾਂ ਮਤਲਬ ਆਪਣੇ ਨੀਚੇ ਆ ਰਹੇ ਨੰਬਰ ਤੇ ਸੰਪਰਕ ਕਰਕੇ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
6, 7, 8 ਸਤੰਬਰ ਦੀ ਮਤਲਬ ਸਾਡੀ ਟ੍ਰੇਨਿੰਗ ਹੋ ਰਹੀ ਹੈ।
ਬਹੁਤ ਬਹੁਤ ਬਾਈ ਜੀ ਤੁਹਾਡਾ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਤੇ ਬਾਈ ਜੀ ਆਪਾਂ ਨੂੰ ਲਾਸਟ ਤੇ ਇੱਕ ਇਹ ਦੱਸੋਗੇ ਕਿ ਜਿਹੜੀ ਫੀਸ ਹੁੰਦੀ ਹੈ ਹਨਾ, ਜਿਹੜੀ ਤੁਸੀਂ ਫੀਸ ਸਾਰੀ ਦੀ ਸਾਰੀ ਟ੍ਰੇਨਿੰਗ ਦੀ ਪਹਿਲਾਂ ਭਰਾਉਣੇ ਹੋ ਕਿ ਕੁਝ ਫੀਸ ਦਾ ਹਿੱਸਾ ਭਰਾਉਣੇ ਹੋ ਜੀ?
ਹਾਂਜੀ, ਨਹੀਂ ਜੀ, ਟ੍ਰੇਨਿੰਗ ਦੀ ਟੋਟਲ ਫੀਸ ਨਹੀਂ ਭਰਾਉਂਦੇ ਅਸੀਂ ਮਤਲਬ ਐਡਵਾਂਸ ਦੇ ਵਿੱਚ।
ਠੀਕ ਹੈ ਜੀ।
ਸਿਰਫ ਸਾਡੀ ਸੀਟ ਬੁਕਿੰਗ ਦਾ ਜਿਹੜਾ ਚਾਰਜਸ ਹੁੰਦੇ ਹੈਗੇ 1000 ਰੁਪਇਆ ਹੁੰਦਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਵੀ ਕੈਂਡੀਡੇਟ ਮਤਲਬ ਟ੍ਰੇਨਿੰਗ ਕਰਨਾ ਚਾਹੁੰਦਾ ਹੈ, ਉਹ 1000 ਰੁਪਇਆ ਮਤਲਬ ਗੂਗਲ ਪੇ, ਫੋਨ ਪੇ, ਕਿਉਂਕਿ ਅੱਜ ਕੱਲ੍ਹ ਹਰ ਇੱਕ ਦੇ ਕੋਲੇ ਕੀ ਹੈ, ਫੈਸਿਲਿਟੀ ਹੈਗੀ ਹੈ ਫੋਨ ਦੇ ਉੱਪਰ, ਤਾਂ ਗੂਗਲ ਪੇ, ਫੋਨ ਪੇ ਕਰਕੇ ਆਪਣੀ ਸੀਟ ਬੁੱਕ ਕਰਵਾ ਸਕਦਾ।
ਠੀਕ ਹੈ। ਠੀਕ ਹੈ ਜੀ। ਫੈਸਿਲਿਟੀ ਹੈਗੀ। ਹਾਂਜੀ ਬਿਲਕੁਲ ਜੀ।
ਇੱਕ ਉਹਦੇ ਲਈ ਤੁਸੀਂ ਕੀ ਕਰਨਾ, ਆਪਣਾ ਆਧਾਰ ਕਾਰਡ ਸਾਡੇ WhatsApp number ਦੇ ਉੱਪਰ, ਜਿਹੜਾ ਕਿ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਇਹਦੇ ਉੱਪਰ ਤੁਸੀਂ ਆਪਣਾ ਆਧਾਰ ਕਾਰਡ ਸੈਂਡ ਕਰਕੇ ਤੇ ਆਪਣੀ ਬੁਕਿੰਗ ਕਰਵਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਆਧਾਰ ਕਾਰਡ ਨੰਬਰ। ਠੀਕ ਹੈ ਜੀ। ਬਿਲਕੁਲ ਜੀ।
ਬਾਕੀ ਦੀ ਫੀਸ ਜਿਹੜੀ ਹੈਗੀ ਹੈ, ਕਿਉਂਕਿ ਮੈਂ ਤੁਹਾਨੂੰ ਦੱਸ ਦਿਆਂ, ਫੀਸ ਤੇ ਵੀ ਸਾਡੇ ਦੋ ਮੋਡਿਊਲ ਨੇ।
ਠੀਕ ਹੈ ਜੀ।
ਇੱਕ ਤਾਂ 5000 ਰੁਪਏ ਫੀਸ ਅਸੀਂ ਚਾਰਜ ਕਰਦੇ ਹਾਂ, ਜਿਹੜਾ ਕਿ ਲੋਕਲ ਕੈਂਡੀਡੇਟ ਕੋਈ ਹੁੰਦਾ ਹੈ ਤਾਂ ਆਪਣਾ ਫਾਰਮ ਦੇ ਉੱਪਰ ਡੇਲੀ ਆ ਜਾ ਸਕਦਾ ਹੈਗਾ, 3 ਦਿਨ ਅਪ ਡਾਊਨ ਕਰ ਸਕਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਆ ਜਾ ਸਕਦਾ। ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ।
ਉਹ ਤੋਂ 5000 ਰੁਪਏ ਚਾਰਜ ਕਰਦੇ ਆ, ਤਾਂ 1000 ਰੁਪਇਆ ਦੇ ਕੇ 4000 ਰੁਪਇਆ ਬਾਅਦ ਦੇ ਵਿੱਚ ਆਪਾਂ ਨੂੰ ਪੇ ਕਰ ਸਕਦਾ ਹੈਗਾ, ਟ੍ਰੇਨਿੰਗ ਕਰਨ ਆ ਰਿਹਾ ਜਦੋਂ।
ਹੂੰ ਹੂੰ। ਬਾਅਦ ਦੇ ਵਿੱਚ ਜਦੋਂ ਟ੍ਰੇਨਿੰਗ ਖਤਮ ਹੋ ਜਾਂਦੀ ਕਿ ਕਰਨ ਆ ਰਹੇ। ਠੀਕ ਹੈ ਜੀ।
ਤੇ ਜੋ ਲੋਕ ਮਤਲਬ ਦੂਰ ਤੋਂ ਆਏਗੇ, ਅਪ ਡਾਊਨ ਨਹੀਂ ਕਰ ਸਕਦੇ, ਡੇਲੀ ਆ ਜਾ ਨਹੀਂ ਸਕਦੇ, ਤਾਂ ਇੱਥੇ ਰਹਿਣਾ ਚਾਹੁੰਦੇ ਹੈਗੇ, ਉਹਨਾਂ ਦੇ ਰਹਿਣ ਦਾ, ਫੂਡ ਦਾ, ਰਹਿਣ ਸਹਿਣ ਦਾ ਖਰਚਾ ਜੋ ਵੀ ਹੈ, ਉਹਨਾਂ ਤੋਂ ਆਪਾਂ ਟ੍ਰੇਨਿੰਗ ਦੀ ਜਿਹੜਾ ਚਾਰਜ ਹੈ, ਫੀਸ ਲੈਂਦੇ ਆ, 7000 ਰੁਪਏ ਲੈਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚ ਤੁਸੀਂ 1000 ਰੁਪਇਆ ਫੀਸ ਮਤਲਬ ਦੇ ਕੇ ਆਪਣੇ ਸੀਟ ਬੁੱਕ ਕਰਵਾ ਸਕਦੇ ਹੋ।
ਠੀਕ ਹੈ ਜੀ।
ਬਾਕੀ ਦੀ ਫੀਸ ਆਪਣੀ ਇੱਥੇ ਪਹੁੰਚ ਕੇ ਦੇ ਸਕਦੇ ਹੋਗੇ ਜਦੋਂ।
ਦੋਨਾਂ ਦੇ ਵਿੱਚ ਹੀ 1000 ਰੁਪਏ ਜਮ੍ਹਾਂ ਕਰਵਾਉਣੀ ਹੈ ਜੀ। ਪਰ ਜਿਹੜੇ ਮਤਲਬ ਜੀ,
ਹਾਂਜੀ, ਆਪਣਾ ਆਧਾਰ ਕਾਰਡ ਵੀ ਨਾਲ ਤੁਸੀਂ ਸੈਂਡ ਕਰਨਾ ਜੀ।
ਠੀਕ ਹੈ ਜੀ, ਡਾਕੂਮੈਂਟ ਹੈ ਜਿਹੜਾ ਬਾਈ ਜੀ ਆਪਣਾ ਆਧਾਰ ਕਾਰਡ ਸੈਂਡ ਕਰਨਾ ਹੈ। ਤੇ ਜਿਹੜੀ ਬਾਈ ਜੀ ਤੁਸੀਂ ਫੀਸ ਹੈ, ਜੇ ਤਾਂ ਬਾਈ ਲੋਕਲ ਆ, ਕੋਈ ਨੇੜੇ ਤੋਂ ਆ, ਜਿਹੜਾ ਆਪਣਾ ਅਪ ਡਾਊਨ ਕਰਨਗੇ ਉਹ 5000 ਹੈ, ਤੇ ਦੂਸਰੇ ਵੀਰ ਕੀ ਹੈ ਜੀ ਆਪਣੀ ਫੀਸ 7000 ਹੈ ਜੀ। ਠੀਕ ਹੈ, ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ ਤੇ ਸੀਟਾਂ ਆਪਣੇ ਕੋਲ ਕੀ ਹੈ ਜੀ ਲਿਮਟਿਡ ਆ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।